ਅੱਜ ਪੰਜਾਬ ਦੇ ਉਹ ਤਰਸ ਹੋ ਗਿਆ ਕਿ ਪੰਜਾਬ ਦੇ ਬੰਦੇ ਆਪ ਦੀਆਂ ਜਨਾਨੀਆਂ ਨੂੰ ਕੰਮ ਤੇ ਭੇਜਣ ਲੱਗ ਪਏ। ਦੇਖੋ, ਬੰਦਾ ਰੋ ਰਿਹਾ, ਕੋਈ ਰਿਕਾਰਡਿੰਗ ਕਿਸੇ ਨੂੰ ਇਦਾਂ ਤਾਂ ਨਹੀਂ ਨਾ ਪਾਉਂਦਾ।
ਆਪਣੀ ਮਾਂ, ਮੈਂ ਆਪਣੀ ਵਾਈਫ ਭੇਜੀ ਸੀ। ਹਾਂਜੀ, ਉੱਥੇ ਜਾ ਕੇ ਆਂਦੇ ਕੰਮ ਬੁੜੀ ਸਾਂਭਣੀ ਆ ਤੇ ਬਸ ਹੋਰ ਕੁਛ ਨਹੀਂ ਕਰਨਾ। ਉੱਥੇ ਜਾ ਕੇ ਨਾ ਕੰਮ ਦੇ ਆਂਦੇ, ਅੱਜ 10 ਦਿਨ ਹੋ ਗਏ ਆ। ਹਾਂਜੀ, ਉਹਨੂੰ ਅੰਦਰ ਰੱਖਿਆ ਬੰਦ ਕਰਕੇ।
ਸਾਰੀ ਦੁਨੀਆ 'ਚ ਪੰਜਾਬ ਦੀਆਂ ਕੁੜੀਆਂ, ਪੰਜਾਬ ਦੇ ਮੁੰਡੇ ਹਰ ਥਾਂ ਫਸੇ ਪਏ ਆ, ਕਿਉਂਕਿ ਇਹ ਆ ਵੀ ਉਹ ਰੌਲਾ ਪਾਉਂਦੇ ਆ ਤੇ ਉਹਨਾਂ ਨੂੰ ਮਾਰਦੇ ਕੁੱਟਦੇ ਆ। ਕਈ ਕੰਮਾਂ ਲਈ ਜਾਂਦੀਆਂ ਤੇ ਉੱਥੇ ਫਸ ਜਾਂਦੀਆਂ। ਚਾਹੇ ਤੁਸੀਂ ਜਰਮਨ 'ਚ, ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ ਕਿਤੇ ਵੀ ਬੈਠੇ ਹੋ ਦੋਸਤੋ, ਆਪਣੇ ਪਰਿਵਾਰ ਨੂੰ ਕੱਲਿਆਂ ਨਾ ਬੁਲਾਓ। ਸਾਲ ਰੁਕ ਜਾਓ, 2 ਸਾਲ ਰੁਕ ਜਾਓ। ਤੇ ਜਿਹੜੀਆਂ ਭੈਣਾਂ ਜ਼ਿਆਦੀਆਂ ਕਾਹਲੀਆਂ ਕਿ ਸਾਨੂੰ ਡੌਂਕੀ ਲਾ ਕੇ ਲੈ ਜਾ, ਜੇ ਤੇਰਾ ਸਾਡਾ ਨਹੀਂ ਕੰਮ ਬਣਦਾ ਇਮੀਗ੍ਰੇਸ਼ਨ ਤੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਭੈਣ ਮੇਰੀਓ, ਇੱਕ ਵਾਰੀ ਆਹ ਵੀਡੀਓ ਦੇਖ ਲਿਓ। ਤੇ ਪੰਜਾਬ ਦੀ ਨੌਜਵਾਨੀ ਦਾ ਅਰਬ 'ਚ, ਏਸ਼ੀਆ 'ਚ, ਯੂਕਰੇਨ 'ਚ, ਸਰਬੀਆ 'ਚ ਅੱਜ ਵੀ ਘਾਣ ਹੋ ਰਿਹਾ, ਪਨਾਮਾ ਦੇ ਜੰਗਲਾਂ 'ਚ। ਮੇਰੇ ਵੱਲੋਂ ਮਰਨਾ ਤੇ ਮਰੋ, ਮੈਂ ਸਿੱਧਾ ਪੰਜਾਬੀ 'ਚ ਕਹਿਣਾ।
ਜਿੱਦਾਂ ਹੁਣ ਉਹ ਲੜਕੀ ਹੈ, ਉਹਨੇ ਸਿੱਧਾ ਆਵਾਜ਼ ਮਾਰ ਕੇ ਗੱਲ ਕਹੀ ਹੈ ਕਿ ਮੈਨੂੰ ਇੱਥੇ ਬੰਦ ਕਰਕੇ ਰੱਖਿਆ ਜਾਂਦਾ।
ਬਿਲਕੁਲ।
ਹੁਣ ਉਹ ਲੋਕ ਜਿਹੜੇ ਉਹਨੂੰ ਬੰਦ ਕਰਕੇ ਰੱਖ ਰਹੇ ਨੇ, ਉੱਥੋਂ ਬੰਦ ਵਿੱਚੋਂ, ਕੈਦ ਚੋਂ ਕਢਵਾਉਣਾ, ਉਹ ਕਿੰਨੇ ਕੁ ਚੈਲੰਜਿੰਗ ਕੰਮ ਹੁੰਦਾ ਹੈ?
ਇਸ ਤਰ੍ਹਾਂ ਹੁੰਦਾ ਇਸ ਤਰ੍ਹਾਂ ਹੁੰਦਾ, ਜਿੱਦਾਂ ਮੰਨ ਲਓ ਮੈਂ ਤੇ ਤੁਸੀਂ ਹੋ, ਅਸੀਂ ਦੋਨੇ ਜਾਣੇ ਕੰਮ ਕਰ ਰਹੇ ਹਾਂ ਇਸ ਸ਼ੇਖ ਘਰ ਜਿੱਥੇ ਅੱਜ ਤੁਸੀਂ ਬੈਠੇ ਮੇਰੇ ਕੋਲ, ਹਨਾ।
ਉਹ ਕੁੜੀਆਂ ਨੂੰ ਕਿਵੇਂ ਕੱਢਦੇ ਹੋ?
ਮੰਨ ਲਓ ਤੁਸੀਂ ਇੱਥੇ ਕੰਮ ਕਰਦੇ ਪਏ ਹੋ। ਹੁਣ ਕਈ ਵਾਰੀ ਜਦੋਂ ਕਿਤੇ ਅਗਲੇ ਦੇ ਘਰ ਕੰਮ ਕਰਨ ਗਏ ਜਾਂ ਤੁਹਾਨੂੰ ਆਪਣੀ ਗੱਡੀ 'ਚ ਬੰਦ ਕਰਕੇ ਲੈ ਜਾਂਦੇ, ਕਿਤੇ ਗਾਂਹ ਕੰਮ ਕਰਨ ਜਾਣਾ ਜਾਂ ਜਿੱਥੇ ਜਿੱਥੇ ਤੁਹਾਡੇ ਕੰਮ ਹੈ, ਉੱਥੇ ਕਈ ਵਾਰੀ ਕਈ ਕੁੜੀਆਂ ਕੋਲ ਮੋਬਾਈਲ ਹੈਗਾ, ਉਹ ਫਿਰ ਦਵਾ ਦਵ ਉਹਨੂੰ ਕਹਿ ਦਿੰਦੀ ਕਿ ਪਲੀਜ਼ ਫਲਾਨੇ ਨੰਬਰ ਤੇ, ਭੈਣ ਮੇਰੀਏ, ਮੈਂ ਹੱਥ ਜੋੜਦੀ ਹਾਂ, ਫਲਾਨੇ ਨੰਬਰ ਤੇ ਮੇਰਾ ਵਾਇਸ ਮੈਸੇਜ ਭੇਜ ਦੇ ਕਿ ਮੇਰੇ ਘਰ ਵਾਲੇ ਤੱਕ, ਮੇਰੇ ਭਰਾ ਤੱਕ ਜਾਂ ਫਲਾਨੀ ਸੰਸਥਾ ਤੱਕ ਜ਼ੋਰ ਪਾ ਦੇ ਕਿ ਮੈਨੂੰ ਬਚਾ ਲੈ, ਕਿਉਂਕਿ ਉਹਨਾਂ ਕੋਲ ਫੋਨ ਤੇ ਹੁੰਦੇ ਨਹੀਂ। ਪਰ ਜਿਸ ਆਪਣੀ ਪੰਜਾਬੀ ਜਾਂ ਭਾਰਤੀ ਕੁੜੀ ਕੋਲ ਫੋਨ ਹੁੰਦਾ, ਉਹਦੇ ਥਰੂ ਉਹ ਲਿੰਕ ਕਰ ਲੈਂਦੀ।
ਤੁਸੀਂ ਲੋਕਾਂ ਦੀ ਕਿੱਡੀ ਕੁ ਗਲਤੀ ਸਮਝਦੇ ਹੋ? ਕਿਉਂਕਿ ਹੁਣ
ਬਹੁਤ ਵੱਡੀ। ਉਹ ਯਾਰ, ਰੱਬ ਦਾ ਹੀ ਵਾਸਤਾ, ਬਸ ਕਰੋ, ਬਸ ਕਰੋ, ਛੱਡ ਦਿਓ ਗਲਤ ਤਰੀਕੇ ਨਾਲ ਜਾਣਾ। ਜਾਣਾ ਤੇ ਲੀਗਲ ਜਾਓ, 6 ਸਾਲ ਲੇਟ ਚੱਲ ਜਾਓ, ਅੱਗੇ ਤੁਹਾਡੀ ਮਰਜ਼ੀ।
ਲੋਕ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਅੱਜ ਮੈਂ ਇੰਡੀਆ ਵਾਪਸ ਜਾ ਰਹੀ ਹਾਂ। ਮੇਰਾ ਏਜੰਟ ਮੇਰੇ ਤੋਂ 3 ਲੱਖ ਰੁਪਇਆ ਮੰਗਦਾ ਸੀਗਾ, ਜੋ ਕਿ ਵੀਰ ਨੇ ਮਾਫ ਕਰਾਤਾ ਹੈ ਮੇਰਾ।
ਮੰਨ ਲਓ ਤੁਸੀਂ 10 ਕੁੜੀਆਂ ਛੁਡਾਤੀਆਂ, 15 ਛੁਡਾਤੀਆਂ, ਆਖਿਰਕਾਰ ਤੁਹਾਡਾ ਵੀ ਕੰਮਕਾਜ ਹੈ। ਜਦੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ ਕਿ ਇਸ ਕੁੜੀ ਨੂੰ ਛੱਡਣ ਬਦਲੇ ਅਸੀਂ ਤੁਹਾਡੇ ਕੋਲ ਇੰਨਾ ਪੈਸਾ ਲਵਾਂਗੇ, ਉਹ ਪੈਸਾ ਫਿਰ ਤੁਸੀਂ ਕਿਵੇਂ ਭਰਦੇ ਹੋ?
ਕਿ ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਮੈਂ ਕਿਸੇ ਦੀ ਧੀ ਭੈਣ ਛੁਡਾ ਸਕਾਂ, ਲੇਕਿਨ ਅਸੀਂ ਹੋਕਾ ਦੇਣ ਵਾਲਿਆਂ 'ਚ ਜ਼ਰੂਰ ਹੈ ਕਿ ਕਹਿੰਦੇ ਹੁੰਦੇ, ਮਾਰਨ ਵਾਲੇ ਨਾਲੋਂ ਹਾਕ ਮਾਰਨ ਵਾਲਾ ਵੱਡਾ ਹੁੰਦਾ, ਪਹਿਲਾਂ ਉਹਨੂੰ ਸਜ਼ਾ ਹੁੰਦੀ। ਤੇ ਭਾਈ ਮੈਂ ਵੀ ਇਸੇ ਤਰ੍ਹਾਂ ਕੋਸ਼ਿਸ਼ ਕਰਦਾ ਕਿ ਅਸੀਂ ਮਰਨ ਵਾਲਿਆਂ ਨੂੰ, ਫਸਾਉਣ ਵਾਲਿਆਂ ਨਾਲੋਂ ਸਭ ਤੋਂ ਪਹਿਲਾਂ ਹੋਕਾ ਦੇਣ ਵਾਲਿਆਂ 'ਚ ਪਹਿਲ ਦੇ ਆਧਾਰ ਤੇ ਆ ਕਿ ਭਾਈ ਅਸੀਂ ਹੋਕਾ ਦੇ ਸਕਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾਵੇ। ਜਿਹੜੀ ਭੈਣ ਭਰਾ ਇੱਕ ਵਾਰੀ ਫਸ ਗਿਆ, ਉਹਨੂੰ ਇੱਕ ਵਾਰੀ ਤੇ ਛੁਡਾਇਆ ਜਾਵੇ।
ਪੰਜਾਬ ਦੀ ਨੌਜਵਾਨੀ ਲਗਾਤਾਰ ਵਿਦੇਸ਼ਾਂ ਨੂੰ ਪਲਾਇਨ ਕਰ ਰਹੀ ਹੈ। ਜਿੱਥੇ ਬਹੁਤ ਸਾਰੇ ਨੌਜਵਾਨ ਇਲੀਗਲ ਰਸਤੇ ਅਖਤਿਆਰ ਕਰ ਰਹੇ ਨੇ, ਉੱਥੇ ਹੀ ਨੌਜਵਾਨ ਜਿਹੜੀਆਂ ਕੁੜੀਆਂ ਨੇ, ਉਹ ਵੀ ਕੁਝ ਅਜਿਹੇ ਦੇਸ਼ਾਂ ਦਾ ਰੁਖ ਕਰ ਰਹੀਆਂ ਨੇ ਜਿੱਥੇ ਉਹਨਾਂ ਦੇ ਪੈਸੇ ਘੱਟ ਲੱਗਣ ਜਾਂ ਫ੍ਰੀ ਖਾਤੇ ਹੀ ਉਹਨਾਂ ਨੂੰ ਲੈ ਕੇ ਜਾਇਆ ਜਾਵੇ। ਕੁਝ ਅਜਿਹੇ ਰਸਤੇ ਕੁੜੀਆਂ ਵੀ ਜਿਹੜੀਆਂ ਅੱਜ ਕੱਲ੍ਹ ਚੁਣ ਰਹੀਆਂ ਨੇ, ਪਰ ਸੁਪਨੇ ਬਹੁਤ ਵਧੀਆ ਇੱਥੋਂ ਦੇਖ ਕੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਨੇ, ਪਰ ਅਸਲ ਦੇ ਵਿੱਚ ਉੱਥੇ ਉਹਨਾਂ ਨਾਲ ਕੀ ਕੁਝ ਹੁੰਦਾ, ਉਹਨਾਂ ਨੂੰ ਇਸ ਦੇ ਬਾਰੇ ਜਾਣਕਾਰੀ ਵੀ ਨਹੀਂ ਹੁੰਦੀ। ਪਰ ਖਬਰਾਂ 'ਚ ਅਸੀਂ ਰੋਜ਼ ਅਜਿਹਾ ਸੁਣਦੇ ਹਾਂ, ਸੋਸ਼ਲ ਮੀਡੀਆ ਤੇ ਰੋਜ਼ ਅਨੇਕਾਂ ਹੀ ਸਟੋਰੀਆਂ ਸੁਣਦੇ ਹਾਂ, ਪਰ ਫਿਰ ਵੀ ਜਿਹੜੇ ਲੋਕ ਨੇ ਵਿਦੇਸ਼ਾਂ ਨੂੰ ਲਗਾਤਾਰ ਪਲਾਇਨ ਕਰ ਰਹੇ ਨੇ। ਤੇ ਇਸੇ ਬਾਬਤ, ਇਸੇ ਮੁੱਦੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਬਾਈ ਕੁਲਵਿੰਦਰ ਸਿੰਘ ਫਰਾਂਸ ਮੌਜੂਦ ਨੇ, ਜਿਨ੍ਹਾਂ ਕੋਲ ਅਨੇਕਾਂ ਹੀ ਇਸ ਤਰ੍ਹਾਂ ਦੇ ਕੇਸਿਸ ਨੇ ਜਿੱਥੇ ਲੜਕੀਆਂ ਜਿਹੜੀਆਂ ਨੇ ਬਾਹਰ ਗਈਆਂ ਨੇ ਵਿਦੇਸ਼ਾਂ ਦੇ ਵਿੱਚ, ਉਹ ਫਸੀਆਂ ਹੋਈਆਂ ਨੇ। ਕੁਝ ਨੌਜਵਾਨ ਨੇ ਜਿਹੜੇ ਜਾ ਕੇ ਸੈਟਲ ਨਹੀਂ ਹੋ ਪਾ ਰਹੇ, ਜਿਨ੍ਹਾਂ ਦੇ ਪਰਿਵਾਰ ਇੱਥੇ ਪਿੱਛੇ ਰੋ ਰਹੇ ਨੇ, ਜਿਹੜੇ ਨਾ ਤਾਂ ਇੰਡੀਆ ਜਾਣ ਜੋਗੇ ਨੇ ਤੇ ਨਾ ਹੀ ਵਿਦੇਸ਼ਾਂ ਦੇ ਵਿੱਚ ਰਹਿਣ ਜੋਗੇ ਨੇ। ਤੇ ਇਸ ਪੂਰੇ ਮਾਮਲੇ ਤੇ ਅੱਜ ਅਸੀਂ ਜਿਹੜੀ ਖੁੱਲੀ ਗੱਲਬਾਤ ਬਾਈ ਹੋਣਾ ਨਾਲ ਕਰਾਂਗੇ। ਬਾਈ, ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀਆਂ ਕੁੜੀਆਂ ਦੀ ਸਭ ਤੋਂ ਪਹਿਲਾਂ ਬਾਈ ਅਸੀਂ ਗੱਲ ਕਰਦੇ ਹਾਂ। ਹਮੇਸ਼ਾ ਕਿਹਾ ਜਾਂਦਾ ਲੇਡੀਜ਼ ਫਸਟ, ਤਾਂ ਮੈਨੂੰ ਲੱਗਦਾ ਕੁੜੀਆਂ ਦੀ ਗੱਲ ਅੱਜ ਆਪਾਂ ਪਹਿਲ ਦੇ ਆਧਾਰ ਦੇ ਉੱਤੇ ਕਰਦੇ ਹਾਂ। ਕੁੜੀਆਂ ਵੀ ਅੱਜ ਦੇ ਟਾਈਮ ਦੇ ਉੱਤੇ ਵਿਦੇਸ਼ਾਂ ਨੂੰ ਮੂਵ ਕਰ ਰਹੀਆਂ ਨੇ, ਪਲਾਇਨ ਕਰ ਰਹੀਆਂ, ਪਰ ਕੁੜੀਆਂ ਚੁਣ ਰਹੀਆਂ ਨੇ ਖਾਸ ਤੌਰ ਦੇ ਉੱਤੇ ਅਰਬ ਕੰਟਰੀਜ਼, ਇਹੋ ਜਿਹੀਆਂ ਕੰਟਰੀਜ਼ ਜਿੱਥੇ ਉਹਨਾਂ ਦਾ ਜਾਂ ਤਾਂ ਖਰਚਾ ਘੱਟ ਹੋਵੇ ਜਾਂ ਉਹਨਾਂ ਨੂੰ ਨਾ ਮਾਤਰ ਹੀ ਕੁਝ ਦੇ ਕੇ ਉੱਥੇ ਜਾਣਾ ਪਏ। ਤਾਂ ਬਹੁਤ ਸਾਰੀਆਂ ਕੁੜੀਆਂ ਅਜਿਹੀਆਂ ਨੇ, ਤੁਸੀਂ ਇਹ ਵੀ ਦੱਸ ਰਹੇ ਸੀ ਕਿ ਫਸੀਆਂ ਹੋਈਆਂ ਨੇ ਇਸ ਵਕਤ। ਕਿੰਨੀਆਂ ਕੁ ਲੜਕੀਆਂ ਨੇ ਜਿਨ੍ਹਾਂ ਦੇ ਤੁਹਾਨੂੰ ਹੁਣ ਤੱਕ ਕਾਲਸ ਆਉਂਦੀਆਂ ਰਹੀਆਂ ਨੇ, ਕਿੰਨੀਆਂ ਕੁ ਕੁੜੀਆਂ ਨੇ, ਕਿਹੜੀ ਕਿਹੜੀ ਕੰਟਰੀ ਦੇ ਵਿੱਚ ਫਸੀਆਂ ਹੋਈਆਂ ਨੇ, ਇਹਦੀ ਵਿਸਤਾਰਪੂਰਵਕ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਅੱਜ ਦਿਓ ਤੁਸੀਂ।
ਜੀ, ਸਾਰਿਆਂ ਤੋਂ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ। ਜਿੰਨੇ ਸਰੋਤੇ ਇਸ ਚੈਨਲ ਨੂੰ ਦੇਖ ਰਹੇ, ਇਸ ਪੋਡਕਾਸਟ ਨੂੰ ਦੇਖਦੇ ਪਏ, ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਪੰਜਾਬ ਦੀਆਂ ਬਹੁਤ ਕੁੜੀਆਂ ਜਿਹੜੀਆਂ ਖਾਸ ਕਰਕੇ ਓਮਾਨ 'ਚ, ਸ਼ਾਰਜਾ 'ਚ ਤੇ ਅੱਜ ਵੀ ਮੈਕਸੀਕੋ ਦੇ ਜੰਗਲਾਂ ਦੇ ਵਿੱਚ, ਉਹਨਾਂ ਪਨਾਮਾ ਦੇ ਜੰਗਲਾਂ ਦੇ ਵਿੱਚ ਰੁਕੀਆਂ ਹੋਈਆਂ ਨੇ, ਫਸੀਆਂ ਹੋਈਆਂ ਨੇ, ਤੇ ਅੱਜ ਵੀ ਸਰਬੀਆ ਦੇ ਏਰੀਏ 'ਚ ਜਾਂ ਯੂਕਰੇਨ ਦੇ ਵਿੱਚ ਫਸੀਆਂ ਹੋਈਆਂ ਨੇ ਕੁੜੀਆਂ। ਇਹ ਇੱਕ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਕੱਲਾ ਯੂਰਪ ਦੇ ਵਿੱਚ ਜਾਂ ਅਰਬ 'ਚ ਹੀ ਆ, ਸਾਰੀ ਦੁਨੀਆ 'ਚ ਪੰਜਾਬ ਦੀਆਂ ਕੁੜੀਆਂ, ਪੰਜਾਬ ਦੇ ਮੁੰਡੇ ਹਰ ਥਾਂ ਫਸੇ ਪਏ ਆ, ਕਿਉਂਕਿ ਇਹ ਆ ਵੀ ਉਹ ਰੌਲਾ ਪਾਉਂਦੇ ਆ ਤੇ ਉਹਨਾਂ ਨੂੰ ਮਾਰਦੇ ਕੁੱਟਦੇ ਆ, ਕਈ ਕੰਮਾਂ ਲਈ ਜਾਂਦੀਆਂ ਤੇ ਉੱਥੇ ਫਸ ਜਾਂਦੀਆਂ।
ਬਾਹਰ ਕਢਾਇਆ ਜਾਵੇ, ਮੈਂ ਬਹੁਤ ਬੁਰੀ ਹਾਲਤ 'ਚ ਓਮਾਨ ਦੇ ਵਿੱਚ ਫਸੀ ਹੋਈ, ਮੇਰਾ ਪਿੰਡ ਰਾਏਪੁਰਾ। ਮੈਨੂੰ ਕਿਵੇਂ ਕਰਕੇ ਕਢਾ ਦਿਓ ਪਲੀਜ਼। ਕੁੱਟਦੇ ਮਾਰਦੇ ਆ ਮੈਨੂੰ, ਬਹੁਤ ਬੁਰੀ ਹਾਲ ਕਰਦੇ ਮੇਰੇ ਨਾਲ। ਕੱਢ ਦਿਓ ਬਾਹਰ ਪਲੀਜ਼, ਕਢਾ ਦਿਓ ਮੈਨੂੰ ਕਿਵੇਂ ਵੀ ਕਰ।
ਲੋਕ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਅੱਜ ਮੈਂ ਇੰਡੀਆ ਵਾਪਸ ਜਾ ਰਹੀ ਹਾਂ। ਮੇਰਾ ਏਜੰਟ ਮੇਰੇ ਤੋਂ 3 ਲੱਖ ਰੁਪਇਆ ਮੰਗਦਾ ਸੀਗਾ, ਜੋ ਕਿ ਵੀਰ ਨੇ ਮਾਫ ਕਰਾਤਾ ਹੈ ਮੇਰਾ, 1 ਰੁਪਇਆ ਨਹੀਂ ਮੇਰਾ ਲੱਗਣ ਦਿੱਤਾ।
ਅਰਬ ਵਾਲਿਆਂ ਦਾ ਵੀ ਕੁਝ ਹਾਲ ਤੁਸੀਂ ਦੱਸਿਆ ਕਿ ਬੜੇ ਮਾੜੇ ਨੇ, ਰੋਜ਼ਾਨਾ ਹੀ ਨਵੇਂ ਕੇਸਿਸ ਤੁਹਾਡੇ ਕੋਲ ਆਉਂਦੇ ਨੇ, ਅਪਡੇਟ ਹੁੰਦੇ ਨੇ। ਇਹ ਮਸਲੇ ਕਿੱਦਾਂ ਦੇ ਹੁੰਦੇ ਨੇ ਜਦੋਂ ਤੁਹਾਨੂੰ ਕਾਲਸ ਆਉਂਦੀ ਹੈ ਜਾਂ ਤੁਹਾਨੂੰ ਮੈਸੇਜ ਆਉਂਦਾ, ਅਪਰੋਚ ਕਰਦੇ ਨੇ, ਸੰਸਥਾਵਾਂ ਤੁਹਾਨੂੰ ਅਪਰੋਚ ਕਰਦੀਆਂ ਨੇ, ਤਾਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਕਿ ਐਕਚੁਅਲ 'ਚ ਗੱਲ ਹੁੰਦੀ ਕੀ ਹੈ, ਕੀ ਮੈਸੇਜ ਕਰਦੇ ਨੇ ਤੁਹਾਨੂੰ?
ਦੇਖੋ ਭੈਣ ਜੀ, ਇੱਕ ਸਾਡੇ ਕੋਲ ਦੋ ਚਾਰ ਯੂਰਪ 'ਚ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਮਦਦ ਕਰਦੀਆਂ, ਜਿਹੜੀਆਂ ਕਿ ਇੰਡੀਆ ਨਾਲ, ਯੂਰਪ ਨਾਲ ਜੁੜੀਆਂ ਹੋਈਆਂ। ਜਦੋਂ ਉਹਨਾਂ ਨੂੰ ਕੁੜੀਆਂ ਜਾਂ ਕੁਝ ਲੋਕ ਕਾਲ ਕਰਦੇ ਨਾ, ਜਿੱਦਾਂ ਫੇਸਬੁੱਕ ਤੇ ਐਕਟਿਵ ਕਈ ਚਿਹਰੇ ਹੁੰਦੇ ਕਿ ਯਾਰ ਉਹਨਾਂ ਨੂੰ, ਜਿੱਦਾਂ ਹੁਣ ਮੰਨ ਲਓ ਇੰਡੀਆ ਵਿੱਚ ਕੁਝ ਸੰਸਥਾਵਾਂ, ਅਸੀਂ ਕਹਿੰਦੇ ਵੀ ਯਾਰ ਜੇ ਕੋਈ ਬਿਮਾਰ ਆ ਉਹਨਾਂ ਤੱਕ ਪਹੁੰਚ ਕਰੋ। ਯੂਰਪ ਦੇ ਵਿੱਚ ਲੋਕ ਤਾਂ ਪਹੁੰਚ ਕਰਦੇ ਕਿਉਂਕਿ ਇੰਡੀਆ 'ਚ ਕੋਈ ਕਿਸੇ ਦੀ ਮਦਦ ਨਹੀਂ ਕਰਦਾ ਬਿਲਕੁਲ ਵੀ। ਤੇ ਯੂਰਪ 'ਚ ਬੈਠੇ ਰਲ ਮਿਲ ਕੇ ਫਿਰ ਵੀ ਲੋਕ ਕਹਿੰਦੇ ਆ ਚੱਲ ਯਾਰ ਪੰਜਾਬ ਦੀ ਕੁੜੀ ਆ, ਛਡਾ ਲਓ। ਜੇ ਯੂਰਪ ਦੇ ਕਿਸੇ ਉਸ ਦੇਸ਼ 'ਚ ਆ ਜਿਹੜਾ ਏਸ਼ੀਆ ਜਾਂ ਅਰਬ 'ਚ ਲੱਗਦਾ, ਫਿਰ ਵੀ ਲੋਕਾਂ ਦੀ ਮਦਦ ਕਰ ਦਿੰਦੇ ਹੋ। ਉਹ ਮੈਂ ਤੁਹਾਨੂੰ ਕੁਝ ਰਿਕਾਰਡਿੰਗਾਂ ਵੀ ਸੁਣਾਉਣਾ ਚਾਹੂੰਗਾ, ਜਿਹੜੀਆਂ ਕੁੜੀਆਂ ਲਾਲਚ ਦੇ ਵਿੱਚ ਆ ਕੇ 8-10 ਹਜ਼ਾਰ ਦੀ ਤਨਖਾਹ ਛੱਡ ਕੇ, ਨੌਕਰੀ ਛੱਡ ਕੇ, ਪੰਜਾਬ 'ਚ ਆਪਣੇ ਮਾਪਿਓ ਦਾ ਘਰ ਛੱਡ ਕੇ ਜਿਹੜੀਆਂ ਅਰਬ ਦੇ ਵਿੱਚ, ਸ਼ਾਰਜਾ 'ਚ, ਦੁਬਈ 'ਚ ਫਸ ਜਾਂਦੀਆਂ, ਉਹਨਾਂ ਦੇ ਜੋ ਹਾਲਾਤ ਹੁੰਦੇ ਆ, ਮੈਂ ਤੁਹਾਨੂੰ ਟੈਲੀਫੋਨ ਤੇ ਸੁਣਾਉਣਾ ਚਾਹੂੰਗਾ ਜੇ ਤੁਸੀਂ ਸੁਣਨਾ ਚਾਹੋ।
ਜੀ ਬਿਲਕੁਲ, ਮੈਂ ਚਾਹਾਂਗੀ ਕਿ ਰਿਕਾਰਡਿੰਗ ਸਾਡੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਸੁਣਾਓ, ਤਾਂ ਜੋ ਲੋਕ ਜਿਹੜੇ ਨੇ ਉਹ ਵੀ, ਬੇਸ਼ੱਕ ਇਦਾਂ ਦੀਆਂ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ।
ਇੱਕ ਬੰਦਾ ਪੰਜਾਬ ਦਾ ਰਹਿਣ ਵਾਲਾ, ਫਤਿਹਗੜ੍ਹ ਚੂੜੀਆਂ ਦਾ, ਉਹਨਾਂ ਦੀ ਰਿਕਾਰਡਿੰਗ ਸਾਡੀ ਜਿਹੜੀ ਦੋਸਤ ਆ ਮੁੰਡਾ ਸਾਡਾ ਯਾਦਵਿੰਦਰ ਸਿੰਘ ਬਰਾੜ, ਉਹਨਾਂ ਦੀ ਜਿਹੜੀ ਇੱਕ ਸੰਸਥਾ ਹੈ ਭਾਈ ਕਨ੍ਹਈਆ ਜੀ ਟਰਸਟ ਯੂਕੇ, ਉਹਨਾਂ ਨੂੰ ਜੋ ਰਿਕਾਰਡਿੰਗਾਂ ਮੇਰੇ ਉਹਨਾਂ ਥਰੂ ਮੇਰੇ ਕੋਲ ਆਈਆਂ ਆ, ਤੁਸੀਂ ਸੁਣਿਓ ਜੀ, ਉਹਦਾ ਘਰ ਵਾਲਾ ਕਿੱਦਾਂ ਮਿੰਨਤਾਂ ਪਾ ਰਿਹਾ ਜੀ, ਸੁਣਿਓ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਸੁਣਾਓ ਠੀਕ ਠਾਕ? ਬਾਬਾ ਜੀ, ਇਹੀ ਫਤਿਹਗੜ੍ਹ ਚੂੜੀਆਂ ਤੋਂ ਬੋਲਦਾ ਮੈਂ। ਪਹਿਲਾਂ ਤੁਹਾਡੇ ਨਾਲ ਗੱਲ ਹੋਈ ਸੀ। ਹਾਂਜੀ, ਹੁਣ ਮੈਂ ਨਾ ਇੱਥੇ ਕੁੜੀ ਆਪਣੀ ਮਾਂ, ਮੈਂ ਆਪਣੀ ਵਾਈਫ ਭੇਜੀ ਸੀ। ਹਾਂਜੀ, ਉੱਥੇ ਜਾ ਕੇ ਆਂਦੇ ਸੀ ਕੰਮ ਬੁੜੀ ਸਾਂਭਣੀ ਆ ਤੇ ਬਸ ਹੋਰ ਕੁਛ ਨਹੀਂ ਕਰਨਾ। ਉੱਥੇ ਜਾ ਕੇ ਨਾ ਕੰਮ ਦੇ ਆਂਦੇ, ਅੱਜ 10 ਦਿਨ ਹੋ ਗਏ ਆ। ਹਾਂਜੀ, ਉਹਨੂੰ ਅੰਦਰ ਰੱਖਿਆ ਬੰਦ ਕਰਕੇ। ਹਾਂਜੀ, ਅੰਦਰ ਬੰਦ ਕਰਕੇ ਰੱਖਿਆ ਤੇ ਨਾ ਰੋਟੀ ਨਾ ਪਾਣੀ। ਤੇ ਏਜੰਟ ਰੋਜ਼ ਹੀ ਕਹਿੰਦਾ ਕੋਈ ਨਹੀਂ ਦਵਾ ਦਿੰਦੇ ਕੰਮ, ਅੱਜ ਭਰ ਕੇ ਦਵਾ ਦਿੰਦੇ, ਅੱਜ ਭਰ ਕੇ ਦਵਾ ਦਿੰਦੇ। ਨਾ ਰੋਟੀ ਨਾ ਪਾਣੀ, ਅੰਦਰ ਰੱਖਿਆ ਜੇਲ੍ਹ ਮੈਨੂੰ। ਹਾਂਜੀ, ਜਿੰਦਰਾ ਮਾਰ ਜਾਂਦੀ ਮੈਡਮ, ਸਾਰਾ ਦਿਨ ਅੰਦਰ ਰਹਿੰਦੇ ਆ। ਤੇ ਭਾਜੀ ਮੈਂ ਕਹਿਣਾ ਵੀ ਵਾਪਸੀ ਟਿਕਟ 15 ਤਰੀਕ ਦੀ ਹੈਗੀ ਆ। ਹਾਂਜੀ, 15 ਤਰੀਕ ਦੀ ਟਿਕਟ ਵਾਪਸੀ ਹੈਗੀ ਆ। ਇਹਦਾ ਮੈਂ ਨੰਬਰ ਸੈਂਡ ਕਰਦਾ ਵਾਂ ਉਹਦੇ ਘਰ ਵਾਲੇ ਦਾ, ਉਹ ਆਪ ਤੇ ਬਾਹਰ ਆ।
ਇੱਕ ਤੁਹਾਨੂੰ ਮੈਂ ਹੋਰ ਕੁੜੀ ਸੁਣਾਉਣਾ, ਸੁਣਿਓ।
ਮੈਂ ਬਹੁਤ ਬੁਰੀ ਹਾਲਤ 'ਚ ਆਂ। ਮਾਣ ਦੇ ਵਿੱਚ ਫਸੀ ਹੋਈ, ਮੇਰਾ ਪਿੰਡ ਰਾਏਪੁਰਾ। ਮੈਨੂੰ ਕਿਵੇਂ ਕਰਕੇ ਕਢਾ ਦਿਓ ਪਲੀਜ਼। ਕੁੱਟਦੇ ਮਾਰਦੇ ਆ ਮੈਨੂੰ, ਬਹੁਤ ਬੁਰੀ ਹਾਲਤ ਕਰਦੇ ਮੇਰੇ ਨਾਲ। ਕੱਢ ਦਿਓ ਬਾਹਰ ਪਲੀਜ਼, ਕਢਾ ਦਿਓ ਮੈਨੂੰ ਕਿਵੇਂ ਵੀ ਕਰ।
ਹੁਣ ਇਦਾਂ ਦੇ ਅਨੇਕਾਂ ਵੀਡੀਓ, ਫੋਟੋਆਂ, ਸਾਰਾ ਕੁਝ, ਕਈ ਤੇ ਵੀਡੀਓ ਇਦਾਂ ਦੀਆਂ ਅਸੀਂ ਤੁਹਾਨੂੰ ਦੇਖੋ ਦੱਸ ਨਹੀਂ ਸਕਦੇ। ਕਈ ਵਾਰ ਅਸੀਂ ਉਹਨਾਂ ਕੁੜੀਆਂ ਨੂੰ ਕਹੀਦਾ ਕਿ ਭੈਣ ਮੇਰੀਏ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਕੈਮਰੇ ਅੱਗੇ ਵਾਇਰਲ ਕਰ ਦਿਓ ਵੀਡੀਓ। ਜੇ ਉਹ ਕੁੜੀਆਂ ਵੀਡੀਓ ਵਾਇਰਲ ਕਰਦੀਆਂ, ਹੋ ਸਕਦਾ ਉਹਨਾਂ ਦੀ ਲੱਤ ਬਾਂਹ ਤੋੜ ਦੇਣ ਜਾਂ ਉਹਨਾਂ ਨੂੰ ਜਾਨੋਂ ਮਾਰ ਦੇਣ। ਅਰਬ ਦੇ ਜਿੱਦਾਂ ਹੀ ਸੁਣਦੇ ਨਾ, ਦੁਬਈ ਬੜਾ ਸੋਹਣਾ, ਦੁਬਈ ਸੋਹਣਾ ਹੈ, ਓਮਾਨ ਬੜਾ ਸੋਹਣਾ, ਓਮਾਨ ਦਾ ਸ਼ਹਿਰ ਸੋਹਣਾ, ਲੇਕਿਨ ਉੱਥੇ ਦੇ ਪਿੰਡ ਯੂਪੀ ਦੇ ਪਿੰਡਾਂ ਨਾਲੋਂ ਭੈੜੇ ਆ। ਰੇਤਾ ਹੀ ਰੇਤਾ, ਬੁਰੇ ਹਾਲ, ਨਾ ਸੜਕਾਂ, ਨਾ ਰਾਹ, ਨਾ ਵਾਸਤਾ। ਉੱਥੇ ਦੇ ਪਿੰਡਾਂ ਦੇ ਲੋਕਾਂ ਨੂੰ ਗਾਂਹ ਕੁੜੀਆਂ ਵੇਚ ਦਿੱਤੀਆਂ ਜਾਂਦੀਆਂ। ਉਹ ਸ਼ੇਖ ਫੇਰ ਕੁੜੀਆਂ ਦਾ ਦਿਨ ਬ ਦਿਨ ਬਲਾਤਕਾਰ ਕਰਦੇ, ਉਹਨਾਂ ਨੂੰ ਮਾਰਦੇ ਕੁੱਟਦੇ, ਘਰ ਦਾ ਖਾਣਾ ਬਣਵਾਉਂਦੇ, 10-10 ਬੰਦੇ ਉਹਨਾਂ ਨਾਲ ਗਲਤ ਕੰਮ ਕਰਦੇ। ਇਹ ਪੰਜਾਬ ਦੀ ਤਰਾਸਦੀ ਹੈ ਭੈਣ ਜੀ।
ਪਰ ਭਾਜੀ, ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੀਆਂ ਮਹਿਲਾਵਾਂ ਦੀ ਗੱਲ ਹੋ ਰਹੀ। ਪੰਜਾਬ ਤਾਂ ਅਣਖਾਂ ਲਈ ਜਾਣਿਆ ਜਾਂਦਾ। ਕਹਿੰਦੇ ਵੀ ਧੀ ਭੈਣ ਨੂੰ ਕੋਈ ਅੱਖ ਕੱਢ ਕੇ ਵੇਖ ਲੇ ਤਾਂ ਬੰਦੇ ਨੂੰ ਮਾਰਨ ਤੱਕ ਚੱਲ ਜਾਂਦੇ ਨੇ। ਤੇ ਲੋਕ ਜਿਹੜੇ ਨੇ, ਲੱਗਦਾ ਨਹੀਂ ਇਹਨਾਂ ਦੀ ਵੀ ਗਲਤੀ ਹੈ? ਇੰਨਾ ਸੋਸ਼ਲ ਮੀਡੀਆ ਤੇ ਸਭ ਦੇਖ ਰਹੇ ਨੇ, ਫਿਰ ਵੀ
ਮੈਂ ਤੁਹਾਡੀ ਗੱਲ ਟੋਕਦਾ ਆ। ਹੁਣ ਫਤਿਹਗੜ੍ਹ ਚੂੜੀਆਂ ਦਾ ਕੋਈ ਵੀਰ ਹੈ, ਆਪ ਦੀ ਜਨਾਨੀ ਦੇ ਸੌਦਾ ਲੈਣ ਚੱਲ ਜੇ ਬੰਦਾ, 10 ਫੋਨ ਲਾਂਦਾ ਕਿ ਤੂੰ ਕਿੱਥੇ ਗਈ ਆ, ਬੱਚੇ ਰੋਣ ਡਏ। ਅੱਜ ਪੰਜਾਬ ਦੇ ਉਹ ਤਰਸ ਹੋ ਗਿਆ ਕਿ ਪੰਜਾਬ ਦੇ ਬੰਦੇ ਆਪ ਦੀਆਂ ਜਨਾਨੀਆਂ ਨੂੰ ਕੰਮ ਤੇ ਭੇਜਣ ਲੱਗ ਪਏ। ਦੇਖੋ, ਬੰਦਾ ਰੋ ਰਿਹਾ, ਕੋਈ ਰਿਕਾਰਡਿੰਗ ਕਿਸੇ ਨੂੰ ਇਦਾਂ ਤਾਂ ਨਹੀਂ ਨਾ ਪਾਉਂਦਾ। ਉਹ ਰੋ ਰਿਹਾ ਕਿ ਯਾਰ ਮੈਂ ਹੱਥ ਜੋੜਦਾ, ਮੇਰੀ ਘਰ ਵਾਲੀ ਨੂੰ ਅੰਦਰ ਡੱਕ ਜਾਂਦੇ 15-15 ਦਿਨ, 10-10 ਦਿਨ ਅੰਦਰ ਡੱਕੀ ਰਹਿੰਦੀ, ਉਹਦੀ 15 ਦੀ ਵਾਪਸੀ ਆ, ਉਹਨੂੰ ਭੇਜਣ ਨਹੀਂ ਦੇ, ਮੈਂ ਬੜਾ ਪਰੇਸ਼ਾਨ ਹੈ। ਠੀਕ ਹੈ ਜੀ, ਤੇ 15 ਲੰਘ ਗਈ ਹੈ, ਇਹ ਰਿਕਾਰਡਿੰਗ ਪੁਰਾਣੀ ਹੈ, 15 ਲੰਘ ਗਈ ਹੈ। ਹੁਣ ਉਹ ਜਨਾਨੀ, ਉਹ ਕੁੜੀ, ਉਹ ਭੈਣ ਕਿਹੜੇ ਹਾਲਾਤਾਂ 'ਚ ਹੈ, ਕਿੱਥੇ ਹੈ, ਉਹ ਰੱਬ ਜਾਣਦਾ। ਤੇ ਮੈਂ ਬੜਾ ਹੈਰਾਨ ਹੁੰਦਾ ਨਾ ਵੀ ਇਹ ਸਾਰਾ ਹੋ ਕਿਉਂ ਰਿਹਾ, ਆਖਿਰ ਪੰਜਾਬ ਨਾਲ ਕਿਉਂ ਹੋ ਰਿਹਾ?
ਬਿਲਕੁਲ। ਲੋਕ ਜਿਹੜੇ ਨੇ ਨਾ, ਜਿੱਦਾਂ ਇਲੀਗਲ ਰਸਤੇ ਅਖਤਿਆਰ ਕਰ ਰਹੇ ਨੇ ਭਾਜੀ, ਡੋਂਕੀ ਲਾ ਕੇ ਤਾਂ ਕੁੜੀਆਂ ਵੀ ਕਹਿੰਦੇ ਬਾਹਰ ਜਾਂਦੀਆਂ ਪਈਆਂ, ਤੇ ਡੋਂਕੀ 'ਚ ਕੀ ਕੀ ਹੁੰਦਾ ਹੈ?
ਭੈਣ ਜੀ, ਤੁਸੀਂ ਡੋਂਕੀ ਵਾਲੀ ਗੱਲ ਵੀ ਮੈਂ ਛੱਡਦਾ। ਪੰਜਾਬ ਦੇ ਵਿੱਚ ਚੰਗੇ ਭਲੇ ਜਹਾਜ਼ ਪੰਜਾਬ 'ਚ ਉਤਰ ਰਹੇ ਸੀ, 500-500, 700-700 ਬੰਦਾ ਪੰਜਾਬ ਦੇ ਵਿੱਚ ਉਤਰ ਰਿਹਾ ਸੀ ਪੰਜਾਬ ਦਾ। ਔਰ ਉਹਦੇ 'ਚੋਂ ਹਰਿਆਣੇ ਵਾਲੇ ਵੀ ਹੁੰਦੇ ਸੀ, ਯੂਪੀ ਵਾਲੇ ਵੀ ਹੁੰਦੇ ਸੀ, ਗੁਜਰਾਤ ਵਾਲੇ ਵੀ, ਰਾਜਸਥਾਨ ਵਾਲੇ ਵੀ ਹੁੰਦੇ ਸੀ। ਸਾਡੀਆਂ ਸਰਕਾਰਾਂ ਨੇ ਉਹ ਜਹਾਜ਼ ਉਤਰਨੇ ਬੰਦ ਕਰ ਦਿੱਤੇ। ਉਹ ਜਹਾਜ਼ ਅੱਜ ਐਕਵਾਡੋਰ ਉਤਰ ਰਹੇ ਨੇ, ਪਨਾਮਾ ਉਤਰ ਰਹੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਦੋਸਤੋ, ਕਿੱਥੇ ਉਹ ਪੰਜਾਬ 'ਚ ਉਤਰਦੇ ਸੀ? ਯਾਰ ਮੈਂ ਮੰਨਦਾ 50-50 ਲੱਖ ਰੁਪਈਆ ਤੁਸੀਂ ਦੇ ਕੇ ਜਾਂਦੇ ਹੋ, ਮੈਂ ਵੀ ਗਿਆ ਅੱਜ ਤੋਂ 15 ਸਾਲ ਪਹਿਲਾਂ 10-12 ਲੱਖ ਦੇ ਕੇ, ਪਰ ਕਿੱਥੇ ਉਹ ਆਪਣੇ ਦੇਸ਼ 'ਚ ਆ ਕੇ 5-4 ਘੰਟਿਆਂ 'ਚ ਆਪਣੇ ਪਿੰਡ ਪਹੁੰਚ ਜਾਂਦੇ ਸੀ ਤੇ ਰੋਟੀ ਮਾਂ ਕੋਲ ਖਾਂਦੇ ਸੀ ਫਿਰ ਬੈਠ ਕੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਹੁਣ ਪਨਾਮਾ ਦੀਆਂ ਜੰਗਲਾਂ 'ਚ ਕੀ ਉਹਨੂੰ ਭਾਰਤ ਸਰਕਾਰ ਛਡਾਊਗੀ? ਕੀ ਉਹ ਪਨਾਮਾ ਦੇ ਜੰਗਲਾਂ 'ਚੋਂ ਕਿਸ ਤਰੀਕੇ ਨਾਲ ਭਾਰਤ ਆਉਣਗੇ? ਉਹਨਾਂ ਕੋਲ ਪਾਸਪੋਰਟ ਵੀ ਹੈ ਨਹੀਂ। ਕੀ ਭਾਰਤੀ ਐਮਬੈਸੀ ਉਹਨਾਂ ਦੀ ਮਦਦ ਕਰੂਗੀ? ਉੱਥੇ ਮੈਂ ਦੱਸਣਾ ਚਾਹੁੰਦਾ ਕਿ ਯਾਦਵਿੰਦਰ ਬਰਾੜ ਵੀਰ ਨੇ ਕੱਲ੍ਹ ਮੈਨੂੰ ਇੱਕ ਮੈਸੇਜ ਕਰਕੇ ਕਿਹਾ ਐਕਵਾਡੋਰ ਦੇ ਵਿੱਚ ਤਾਜ ਮਹਿਲ ਮੈਂ ਕੋਈ ਦੋਸਤੋ, ਮੈਂ ਕਿਸੇ ਦੀ ਐਡ ਨਹੀਂ ਕਰਦਾ, ਤਾਜ ਮਹਿਲ ਵਾਲੀ ਭੈਣ ਜੀ ਹੈ ਇੱਕ। ਯਾਦਵਿੰਦਰ ਵੀਰ ਕਹਿੰਦਾ ਵੀ ਇਹ ਸਾਰੀ ਦੁਨੀਆ ਨੂੰ ਜ਼ਰੂਰ ਦੱਸੋ ਕਿ ਉਹ ਭੈਣ ਜੀ ਇੰਡੀਅਨ ਐਮਬੈਸੀ ਨਾਲ ਰਲ ਕੇ, ਅਗਰ ਮੰਨ ਲਓ ਉਹਨਾਂ ਤੱਕ ਕੋਈ ਉੱਥੇ ਆਪਣੇ ਐਕਵਾਡੋਰ ਪਹੁੰਚਦਾ, ਮੰਨ ਲਓ ਸਾਡੇ ਕੋਈ ਜਹਾਜ਼ ਉੱਥੇ ਉਤਰਦੇ ਆ ਅਮਰੀਕਨ US army ਦੇ, ਉਹਨਾਂ ਦੀ ਪੂਰੀ ਰੋਟੀ ਪਾਣੀ ਦੇਖ ਰੇਖ ਉਹ ਕਰਨਗੇ। ਮੈਨੂੰ ਉਹਨਾਂ ਨੇ ਜ਼ਰੂਰ ਅਪੀਲ ਕੀਤੀ ਸੀ, ਕੋਈ ਤੁਹਾਡੇ ਇੰਟਰਵਿਊ 'ਚ ਕੋਈ ਇਦਾਂ ਦਾ ਭਰਾ ਹੈ ਤੇ ਅਸੀਂ ਉਹਨਾਂ ਲਈ ਮਦਦ ਲਈ ਖੜੇ ਆ। ਬਾਹਲੀ ਅਗਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਮੰਨ ਲਓ ਪੰਜਾਬ 'ਚ ਤੁਹਾਨੂੰ ਪਤਾ ਲੱਗਦਾ ਤੁਹਾਡਾ ਪੁੱਤ, ਤੁਹਾਡਾ ਪਿਓ, ਤੁਹਾਡਾ ਭਰਾ, ਚਾਚਾ, ਤਾਇਆ ਕੋਈ ਵੀ ਹੈ ਜਿਹੜਾ ਫਸ ਕੇ ਲਾਸਟ ਫੋਨ ਕਰਕੇ ਤੁਹਾਨੂੰ ਪਨਾਮਾ ਦੇ ਜੰਗਲਾਂ 'ਚ ਜਾਂ ਐਕਵਾਡੋਰ ਦੇ ਸ਼ਹਿਰਾਂ 'ਚ ਉਤਰ ਰਿਹਾ, ਤੇ ਉੱਥੇ ਤਾਜ ਮਹਿਲ ਵਾਲੇ ਤੁਹਾਡੀ ਜ਼ਰੂਰ ਮਦਦ ਕਰਨਗੇ ਭੈਣ ਜੀ। ਇਹ ਮੈਂ ਅਪੀਲ ਕਰਨਾ ਚਾਹੁੰਦਾ ਵੀ ਔਰ ਉੱਥੇ ਭਾਰਤੀ ਐਮਬੈਸੀ ਵੀ ਤੁਹਾਡੀ ਮਦਦ ਉੱਥੇ ਕਰੂਗੀ। ਲੇਕਿਨ ਜਿੱਥੇ ਜਹਾਜ਼ ਸਾਡੇ ਪੰਜਾਬ 'ਚ ਉਤਰਨੇ ਚਾਹੀਦੇ ਸੀ, ਨਾ ਸਾਨੂੰ ਅੱਜ ਲੋੜ ਪੈਂਦੀ, ਨਾ ਮਦਦ ਦੀ ਲੋੜ ਪੈਂਦੀ। ਸਾਡੇ ਪੁੱਤ ਸਾਡੇ ਪੰਜਾਬ 'ਚ ਆ ਕੇ ਘਰਾਂ 'ਚ ਤੇ ਹੁੰਦੇ ਸੀ।
ਬਿਲਕੁਲ। ਇੱਥੇ ਅਮਰੀਕਾ ਦੀ ਤਾਂ ਤੁਸੀਂ ਗੱਲ ਕਰ ਰਹੇ ਹੋ, ਤਾਂ ਅਮਰੀਕਾ ਡੋਂਕੀ ਦੀ ਅਸੀਂ ਗੱਲ ਕਰੀਏ, ਜਦੋਂ ਡੋਂਕੀ ਲਾ ਕੇ ਨੌਜਵਾਨ ਉੱਥੇ ਪਹੁੰਚੇ, ਜਦੋਂ ਵਾਪਸ ਆਏ, ਅਸੀਂ ਅਕਸਰ ਹੁਣ ਉਹਨਾਂ ਦੀ ਇੰਟਰਵਿਊਜ਼ ਦੇਖ ਰਹੇ ਹਾਂ, ਮੀਡੀਆ ਨੇ ਸਭ ਕੁਝ ਕਵਰ ਕੀਤਾ ਹਨਾ। ਹੁਣ ਉਹਨਾਂ ਵਿੱਚੋਂ ਕਈ ਨੌਜਵਾਨ ਅਜਿਹੀ ਗੱਲ ਕਰ ਰਹੇ ਕਿ ਸਾਨੂੰ ਏਜੰਟਾਂ ਨੇ ਫਸਾਤਾ ਜੀ, ਏਜੰਟਾਂ ਨੇ ਫਸਾਤਾ। ਹੁਣ ਕਈ ਨੌਜਵਾਨ ਇਦਾਂ ਦੇ ਹੋਣਗੇ ਜਿਹੜੇ ਏਜੰਟਾਂ ਦੇ ਥਰੂ ਬੇਸ਼ੱਕ ਹੀ ਇਲੀਗਲ ਤਰੀਕੇ ਨਾਲ ਹੀ ਗਏ, ਪਰ ਅੱਜ ਉੱਥੇ ਸੈੱਟ ਨੇ, ਅੱਜ ਉੱਥੇ ਚੰਗੇ ਡਾਲਰ ਕਮਾ ਰਹੇ ਨੇ। ਉਹਨਾਂ ਲਈ ਤਾਂ ਏਜੰਟ ਰੱਬ ਨੇ।
ਦੇਖੋ ਭੈਣ ਜੀ,
ਫਿਰ ਏਜੰਟਾਂ ਦੀ ਕੀ ਗਲਤੀ? ਇਲੀਗਲ ਰਸਤੇ ਤਾਂ
ਇੱਕ ਹਾਸੇ ਹੋਣੀ ਗੱਲ ਆ ਕਿ ਜਿੱਦਣ ਮੈਂ ਵੀ ਗਿਆ ਨਾ, ਮੈਂ 9 ਲੱਖ ਰੁਪਈਆ ਖਰਚ ਕੇ ਗਿਆ ਤੇ ਮੈਂ 100 ਨਾਂ ਇਦਾਂ ਦੇ ਦੋਸਤਾਂ ਦੇ ਗਿਣਾ ਦੂੰਗਾ ਜਿਹੜਾ ਕੋਈ ਵੀ ਫ੍ਰੀ ਨਹੀਂ ਗਿਆ। ਇਹ ਏਜੰਟਾਂ ਦਾ ਮੈਂ ਕੋਈ ਦੋਸਤ ਨਹੀਂ ਆ, ਨਾ ਮੇਰੇ ਏਜੰਟ ਚਾਚੇ ਆ। ਮੈਂ ਤੇ ਇੱਕੋ ਪੰਜਾਬੀ ਦੀ ਗੱਲ ਕਰੂੰਗਾ, ਪਿਆਸਾ ਖੂਹ ਕੋਲੋਂ ਜਾਂਦਾ। ਅਸੀਂ ਉਹ ਏਜੰਟ ਚੁਣਦੇ ਆ, ਭਾਈ ਇਹਨੇ 40 ਲੱਖ ਦਿੱਤਾ, ਮੈਂ 50 ਦਿੰਨਾ, ਤੂੰ ਮੈਨੂੰ ਪਹਿਲਾਂ ਘੱਲ। ਫਿਰ ਉੱਥੇ ਏਜੰਟਾਂ ਦਾ ਕੀ ਕਸੂਰ ਹੈ? ਉੱਥੇ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਗਲਤ ਤਰੀਕੇ ਨਾਲ ਜਾਂਦੇ। ਜੇ ਤੁਸੀਂ 50 ਲੱਖ ਦੇਣਾ, ਉਹ 50 ਹੋਰ ਕਰੋ, ਕਿਸੇ ਚੰਗੇ ਦੇਸ਼ ਦੀ, ਯੂਰਪ ਦੀ ਨੈਸ਼ਨਲਿਟੀ ਲੈ ਕੇ ਚੱਲ ਜਾਓ। ਇੱਥੇ ਹੀ ਉਸ ਹੁਣ ਸਲਵੇਨੀਆ, ਸਰਬੀਆ, ਕੈਸੇ ਇਦਾਂ ਦੇ ਯੂਰਪ 'ਚ ਇੰਨੇ ਵਧੀਆ ਛੋਟੇ ਛੋਟੇ ਦੇਸ਼ ਹੈ ਜਿੱਥੇ ਤੁਸੀਂ 2 ਕਰੋੜ, 1.5 ਕਰੋੜ ਰੁਪਇਆ ਜਮ੍ਹਾਂ ਕਰਾ ਕੇ ਵਿਦ ਪਰਿਵਾਰ ਜਾ ਸਕਦੇ ਆ। ਅਸੀਂ ਕਿਉਂ ਗਲਤ ਰਸਤੇ ਇਖਤਿਆਰ ਕਰਦੇ ਆ? ਫਿਰ ਅਸੀਂ ਰੋਨੇ ਆ ਵੀ ਸਾਨੂੰ ਬਚਾ ਲਓ।
ਅੱਛਾ, ਡੋਂਕੀ ਲਾ ਕੇ ਜਾ ਰਹੀਆਂ ਕੁੜੀਆਂ ਦੇ ਨਾਲ ਵੀ ਬਹੁਤ ਗਲਤ ਹੁੰਦਾ। ਇੱਕ ਤਾਂ ਤੁਸੀਂ ਸਰਬੀਆ ਦਾ ਵੀ ਜ਼ਿਕਰ ਕੀਤਾ ਸੀਗਾ ਕਿ ਲੜਕੀ ਦੇ ਨਾਲ ਕਿਵੇਂ ਕੁਝ ਹੋਇਆ। ਇੱਕ ਜਲੰਧਰ ਦਾ ਵੀ ਇਦਾਂ ਦਾ ਕੇਸ ਕਾਫੀ ਦੇਰ ਪਹਿਲਾਂ ਚਰਚਾ ਦੇ ਵਿੱਚ ਆਇਆ ਸੀ ਕਿ ਹਸਬੈਂਡ ਵਾਈਫ ਗਏ ਸੀ ਤਾਂ ਡੋਂਕੀ ਲਗਾ ਕੇ ਤਾਂ ਵਾਈਫ ਦੇ ਨਾਲ ਬੈਕ ਟੂ ਬੈਕ ਬਲਾਤਕਾਰ ਹੋਇਆ, ਰੇਪ ਕੀਤਾ ਗਿਆ। ਤਾਂ ਸਰਬੀਆ ਵਾਲੀ ਪੂਰੀ ਕਹਾਣੀ ਕੀ ਸੀਗੀ, ਕਿਵੇਂ ਉਹ ਲੜਕੀ ਜਿਹੜੀ ਆ?
ਦੋਸਤੋ, ਇੱਕ ਕੁੜੀ ਸੀ, ਪੰਜਾਬ ਦੀ ਰਹਿਣ ਵਾਲੀ ਸੀ, ਉਹ ਕਿਸੇ ਨਾਲ ਪਿਆਰ ਕਰ ਬੈਠਦੀ, ਪੰਜਾਬ 'ਚ ਉਹਨਾਂ ਦਾ ਵਿਆਹ ਨਹੀਂ ਹੁੰਦਾ ਕਿਸੇ ਕਾਰਨ, ਤੇ ਮੁੰਡਾ ਪਹਿਲਾਂ ਚਲੇ ਜਾਂਦਾ ਵਾ।
ਆਪਣੇ ਆਸਟਰੀਆ, ਇਟਲੀ, ਜਰਮਨ, ਫਰਾਂਸ ਦੇ ਇੱਕ ਬਾਰਡਰ ਤੇ ਸ਼ਹਿਰ ਪੈਂਦਾ, ਬੜਾ ਵੱਡਾ ਦੇਸ਼ ਆ ਆਸਟਰੀਆ। ਉੱਥੇ ਜਦੋਂ ਚਲਾ ਜਾਂਦਾ ਤੇ ਕੁੜੀ ਨੂੰ ਮਗਰ ਸਭ ਤੋਂ ਪਹਿਲਾਂ ਸਿੰਗਾਪੁਰ, ਥਾਈਲੈਂਡ ਭੇਜਿਆ ਜਾਂਦਾ, ਜਿਸ ਤਰ੍ਹਾਂ ਮੈਂ ਪਿੱਛੇ ਵੀ ਦੱਸਿਆ। ਸਿੰਗਾਪੁਰ, ਥਾਈਲੈਂਡ ਤੋਂ ਉਹ ਯੂਕਰੇਨ ਜਾਂਦੀ, ਯੂਕਰੇਨ ਤੋਂ ਔਰ ਜਿੱਥੇ ਜਿੱਥੇ ਜਾਂਦੀ ਆ ਉਹਦੇ ਨਾਲ ਉੱਥੇ ਉੱਥੇ ਬਲਾਤਕਾਰ ਹੁੰਦਾ, ਕਿਉਂਕਿ ਜਿਹੜੀ ਬਹੁਤ ਗਿਣਤੀ ਦੇ ਵਿੱਚ ਲੋਕ ਆ ਡੌਂਕਰ ਹੈਗੇ, ਉਹ ਅਫਗਾਨਿਸਤਾਨ ਦੇ ਰਹਿਣ ਵਾਲੇ। ਤੇ ਹੁਣ ਸਾਰੇ ਅਫਗਾਨੀ ਭੈਣ ਜੀ ਮਾੜੇ ਨਹੀਂ ਹੁੰਦੇ, ਸਾਰੇ ਪੰਜਾਬੀ ਮਾੜੇ ਨਹੀਂ, ਸਾਰੇ ਅਫਗਾਨੀ ਚੰਗੇ ਨਹੀਂ। ਉਹਨਾਂ 'ਚ ਬਹੁਤ ਵੱਡੀ ਗਿਣਤੀ 'ਚ ਅਫਗਾਨੀ ਲੋਕ ਉੱਥੇ ਹੁੰਦੇ ਆ। ਉਹ ਤੁਹਾਨੂੰ ਅੱਗੇ ਮਨੁੱਖੀ ਤਸਕਰੀ ਕਰਦੇ ਆ। ਤੁਹਾਨੂੰ ਮੰਨ ਲਓ ਤੁਸੀਂ ਮਲੇਸ਼ੀਆ ਤੋਂ ਜਾਂਦੇ ਹੋ ਰਸ਼ੀਆ, ਰਸ਼ੀਆ ਤੋਂ ਯੂਕਰੇਨ ਜਾਂਦੇ, ਯੂਕਰੇਨ ਤੋਂ ਸਰਬੀਆ, ਉਹ ਤੁਹਾਨੂੰ ਗਾਂਹ ਵੇਚਦੇ ਆ। ਜਿਸ ਤਰੀਕੇ ਨਾਲ ਮੰਨ ਲਓ ਫੋਰ ਐਗਜ਼ਾਮਪਲ 'ਚ ਉਹ ਕੁੜੀ ਯੂਕਰੇਨ ਪਹੁੰਚੀ, ਯੂਕਰੇਨ ਤੋਂ ਸਰਬੀਆ ਨੂੰ 3500 ਯੂਰੋ 'ਚ ਵੇਚਤੀ। ਇਦਾਂ ਗਾਂਹ ਤੋਂ ਗਾਂਹ ਲੋਕ ਕੁੜੀਆਂ ਵਿਕਦੇ ਆ। ਉਹ ਕੁੜੀ ਸੀ ਵਿਚਾਰੀ ਇਕੱਲੀ, ਉਹ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਜਦੋਂ ਉਸ ਕੁੜੀ ਨੂੰ ਰੋਕਿਆ ਗਿਆ, ਉਹਨੂੰ ਗਾਂਹ ਤੋਂ ਗਾਂਹ ਜਿੰਨੇ ਦਿਨ ਰੋਕਦੇ ਸੀ ਓਨਾ ਰੇਪ ਹੁੰਦਾ ਗਿਆ। ਐਂਡ ਤੇ ਜਦੋਂ ਉਹ ਕੁੜੀ ਆਸਟਰੀਆ ਬਾਰਡਰ ਤੇ ਪਹੁੰਚਣ ਲੱਗੀ, ਸਰਬੀਆ ਤੋਂ ਪਹਿਲਾਂ ਸ਼ਹਿਰ ਆਂਦਾ ਜੀ ਆਸਟਰੀਆ ਦੇਸ਼, ਆਸਟਰੀਆ ਤੋਂ ਐਂਟਰ ਕਰਦੇ ਨਾ, ਸਭ ਤੋਂ ਅਖੀਰਲੀ ਡੌਂਕੀ ਆਉਂਦੀ ਹੈ ਸਰਬੀਆ ਦੀ। ਜਦੋਂ ਸਰਬੀਆ ਦੇ ਵਿੱਚ ਉਹ ਕੁੜੀ ਪਹੁੰਚਦੀ ਹੈ, ਇੱਕ ਕਾਲਾ ਉਹਦਾ ਬਲਾਤਕਾਰ ਕਰਦਾ ਜਿਹੜਾ ਉਹਨੂੰ ਰਸਤਾ ਕ੍ਰਾਸ ਕਰਾਉਂਦਾ, ਕਿਉਂਕਿ ਉੱਥੇ ਜੰਗਲ ਦਾ ਰਾਹ ਤੁਰ ਕੇ ਆਉਣਾ ਪੈਂਦਾ। ਤੇ ਉੱਥੇ ਗਾਂਹ ਸਰਬੀਆ ਜਿਹੜੀ ਆਸਟਰੀਆ ਦੀ ਪੁਲਿਸ ਲੱਗੀ ਹੈ, ਉਹ ਤੁਹਾਨੂੰ ਫਿਰ ਆਪਣੀ ਗ੍ਰਿਫਤਾਰ ਕਰਕੇ, ਤੁਹਾਨੂੰ ਪ੍ਰੀਜ਼ੇ ਕਰਕੇ ਉਹ ਤੁਹਾਨੂੰ ਗਵਰਨਮੈਂਟ ਆਸਟਰੀਆ ਨੂੰ ਦੇ ਦਿੰਦੀ। ਉਦੋਂ ਉਸ ਕੁੜੀ ਨੂੰ ਦੋਸਤੋ ਚੌਥਾ ਪੰਜਵਾਂ ਮਹੀਨਾ ਲੱਗ ਗਿਆ ਸੀ। ਜਦੋਂ ਉਸ ਕੁੜੀ ਦੀ, ਜਦੋਂ ਉਹ ਆਸਟਰੀਆ ਦੇ ਵਿੱਚ ਐਂਟਰ ਕਰਦੀ ਹੈ, ਉਹਨੂੰ ਆਸਟਰੀਆ ਦੀ ਗਵਰਨਮੈਂਟ ਚੈੱਕ ਕਰਦੀ ਹੈ ਤੇ ਉਹ ਪ੍ਰੈਗਨੈਂਟ ਹੈ। ਫਿਰ ਉਹਨੂੰ ਕਹਿੰਦੀ ਹੈ ਵੀ ਇਹ ਤੇਰੇ ਐਸੇ ਹਾਲਾਤ ਵਿੱਚ ਤੂੰ ਇੱਥੇ ਕਿੱਦਾਂ ਆ ਗਈ? ਉਹ ਕਹਿੰਦੀ ਕਿ ਮੇਰਾ ਘਰ ਵਾਲਾ ਇੱਥੇ ਰਹਿੰਦਾ, ਮੈਂ ਉਹਨੂੰ ਬਹੁਤ ਪਿਆਰ ਕਰਦੀ ਹਾਂ, ਮੈਂ ਉਹਦੇ ਪਿਆਰ ਵਿੱਚ ਇੰਨੇ ਬਾਰਡਰ, ਇੰਨੇ ਰਸਤੇ ਕ੍ਰਾਸ ਕਰਕੇ ਮੈਂ ਇੱਥੇ ਪਹੁੰਚ ਗਈ ਹਾਂ। ਮੈਂ ਵਾਪਸ ਨਹੀਂ ਜਾ ਸਕਦੀ, ਮੈਂ ਹੱਥ ਜੋੜਦੀ ਹਾਂ। ਆ ਜੋ ਮੇਰੇ ਪੇਟ ਵਿੱਚ, ਜੋ ਮੇਰੇ ਨਾਲ ਇਨਸਾਨੀ ਲੋਕਾਂ ਨੇ ਮੇਰੇ ਨਾਲ ਤਸਕਰ, ਮੇਰੇ ਨਾਲ ਮਨੁੱਖੀ ਤਸਕਰ ਰਾਹ ਦੇ ਵਿੱਚ ਮੈਨੂੰ ਮਿਲੇ, ਉਹਨਾਂ ਨੇ ਉੱਥੇ ਉੱਥੇ ਮੇਰੇ ਨਾਲ ਬਲਾਤਕਾਰ ਕੀਤਾ ਔਰ ਅੱਜ 2 ਮਹੀਨੇ ਹੋ ਗਏ ਮੈਨੂੰ ਡੌਂਕੀ 'ਚ ਫਿਰਦੀ ਨੂੰ। ਅੱਜ 2-3 ਮਹੀਨੇ ਹੋ ਗਏ ਤੇ ਮੈਂ ਅੱਜ ਦੂਜਾ ਚੌਥਾ ਮਹੀਨਾ ਮੇਰੇ ਪੇਟ 'ਚ ਬੱਚਾ ਹੈ ਔਰ ਮੈਂ ਇੰਨੀ ਕੁ ਪਰੇਸ਼ਾਨ ਹੈ, ਮੈਨੂੰ ਪਿੱਛੇ ਨਾ ਘੱਲਿਓ। ਉਹ ਫਿਰ ਜੱਜ ਬੜਾ ਸਿਆਣਾ ਸੀ, ਉਹਨੇ ਇਹ ਗੱਲ ਕਹੀ ਕਿ ਹਾਂ, ਜੇ ਤੂੰ ਵਾਕਿਆ ਪਰੇਸ਼ਾਨ ਹੈ, ਅਸੀਂ ਲੇਡੀਜ਼ ਦੇ ਹੱਕ ਵਿੱਚ ਹੈ, ਪਰ ਕੀ ਤੂੰ ਉਸ ਮੁੰਡੇ ਨੂੰ ਬੁਲਾ ਸਕਦੀ ਹੈ ਕਿ ਜਿਹਦੇ ਪਿੱਛੇ ਤੂੰ ਇੱਥੇ ਤੱਕ ਪਹੁੰਚੀ? ਉਹਨੇ ਆਪਣੇ ਉਸ ਬॉयਫ੍ਰੈਂਡ ਨੂੰ ਜਿਹਨੂੰ ਉਹ ਪਿਆਰ ਕਰਦੀ ਸੀ, ਉਹਨੂੰ ਫੋਨ ਕਰਕੇ ਬੁਲਾਇਆ ਉਸ ਕੋਰਟ ਦੇ ਵਿੱਚ, ਉਸ ਪੁਲਿਸ ਦਾਇਰੇ ਦੇ ਵਿੱਚ। ਉਹਨੂੰ ਜੱਜ ਨੇ ਕਿਹਾ ਕੀ ਤੂੰ ਇਹਨੂੰ ਇਸ ਹਾਲਾਤ 'ਚ ਅਸੈਪਟ ਕਰਦਾ? ਉਹਨੇ ਮੁੰਡੇ ਨੇ ਕਿਹਾ, ਹਾਂ, ਮੇਰੇ ਪਿੱਛੇ ਇੰਨੀ ਖੱਜਲ ਖੁਆਰ ਹੋਈ ਔਰ ਮੈਂ ਵਧਾਈ ਦਿੰਦਾ ਉਸ ਵੀਰ ਨੂੰ ਜਿਹਨੇ ਉਸ ਕੁੜੀ ਨੂੰ ਇਸ ਹਾਲਾਤਾਂ 'ਚ ਸਾਂਭ ਲਿਆ। ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਪਤਾ ਨਹੀਂ ਉਹ ਕਿਸ ਹਾਲਾਤ 'ਚ ਕਿੱਥੇ ਨੇ, ਮੇਰੇ ਕਦੀ ਸੰਪਰਕ ਦੇ ਵਿੱਚ ਨਹੀਂ ਆਏ ਦੁਬਾਰਾ।
ਉਹ ਦੋਨਾਂ ਜੀਆਂ ਨੂੰ ਜੱਜ ਨੇ ਉਸ ਦੇਸ਼ ਦੇ ਵਿੱਚ ਪੇਪਰ ਦੇ ਦਿੱਤੇ।
ਪਰ ਬਾਈ, ਮਤਲਬ ਜਿਵੇਂ ਹੁਣ ਤਾਂ ਚਲੋ ਇਹ ਇਸ ਵਾਲੇ ਮਸਲੇ ਦੇ ਵਿੱਚ ਲੜਕੇ ਨੇ ਤਾਂ ਲੜਕੀ ਨੂੰ ਅਸੈਪਟ ਕਰ ਲਿਆ, ਬੜੇ ਸਾਰੇ ਕੇਸ ਇਦਾਂ ਦੇ ਵੀ ਹੋਣਗੇ ਜਿਹਦੇ ਵਿੱਚ ਮੁੰਡੇ ਅੱਗੋਂ ਅਸੈਪਟ ਹੀ ਨਹੀਂ ਕਰਦੇ।
ਪਿਛਲੇ ਦਿਨ ਹੀ ਸੁਣ ਲਓ, ਪਿਛਲੇ ਦਿਨ ਹੀ ਇੱਕ ਕੁੜੀ ਇਦਾਂ ਹੀ ਜਰਮਨ ਗਈ, ਉਹਦੀ ਵਿਚਾਰੀ ਦੀ ਏਡੀ ਲੰਬੀ ਡੌਂਕੀ ਨਹੀਂ ਲੱਗੀ, ਪਰ ਫਿਰ ਵੀ ਉਹ ਸੋਹਣੀ ਸੀ। ਉਹਦੇ ਨਾਲ ਦੇ ਬੰਦੇ ਜਿੰਨੇ ਵੀ ਚਾਰ ਪੰਜ ਮੁੰਡੇ ਸੀ, ਦੋ ਤਿੰਨ ਫੈਮਲੀਆਂ ਸੀ, ਉਹਨਾਂ ਨੂੰ ਭੇਜਤੇ, ਕਹਿੰਦੇ ਵੀ ਤੂੰ ਇਦਾਂ ਕਰ, ਤੇਰਾ ਜਿਹੜਾ ਅਗਲਾ ਟੂਰ ਅਗਲੇ ਦਿਨ ਜਾਣਾ। ਉਸ ਕੁੜੀ ਨੂੰ ਵੀ ਹਫਤਾ ਇੱਕ, ਹਫਤਾ ਇੱਕ, 10-15 ਦਿਨ ਉਸ ਕੁੜੀ ਨੂੰ ਖੱਜਲ ਖੁਆਰ ਕਰਕੇ ਫਿਰ ਉਹਨੂੰ ਭੇਜਿਆ ਸਰਬੀਆ, ਸਰਬੀਆ ਤੋਂ ਯੂਕਰੇਨ ਭੇਜਿਆ, ਯੂਕਰੇਨ ਤੋਂ ਸਲੋਵੇਨੀਆ ਭੇਜਿਆ। ਇਸ ਤਰੀਕੇ ਨਾਲ ਡੌਂਕੀ ਲਾ ਕੇ ਜਦੋਂ ਉਹ ਆਪਣੇ ਹਸਬੰਡ ਕੋਲ ਜਰਮਨ ਪਹੁੰਚੀ, ਔਰ ਤੁਸੀਂ ਯਕੀਨ ਨਹੀਂ ਕਰਨਾ, ਜਿਸ ਪਿੱਛੇ ਦੋਸਤੋ ਉਸ ਭੈਣ ਨੇ ਡੌਂਕੀਆਂ ਲਾਈਆਂ ਸੀ, ਉਹ ਕੁੜੀ, ਉਸ ਬੰਦੇ ਨੇ ਆਪਣੀ ਉਸ ਘਰ ਵਾਲੀ ਨੂੰ, ਉਸ ਜਨਾਨੀ ਨੂੰ, ਉਸ ਗਰਲਫ੍ਰੈਂਡ ਨੂੰ ਅਸੈਪਟ ਕਰਨ ਤੋਂ ਮਨਾ ਕਰ ਦਿੱਤਾ ਕਿ ਭਾਈ ਮੈਂ ਨਹੀਂ ਤੈਨੂੰ ਅਸੈਪਟ ਕਰ ਸਕਦਾ, ਤੂੰ ਕੀ ਪਤਾ ਇਹ ਬੱਚਾ ਪਿੱਛੋਂ ਲੈ ਕੇ ਆਈ ਹੈ, ਰਾਹ ਚੋਂ ਆਈ, ਕਿੱਦਾਂ, ਮੈਂ ਨਹੀਂ ਕਰ ਸਕਦਾ।
ਉਹ ਲੜਕੀ ਪ੍ਰੈਗਨੈਂਟ ਸੀ ਪਹਿਲਾਂ?
ਬਿਲਕੁਲ ਪ੍ਰੈਗਨੈਂਟ ਹੋਈ, ਰਸਤੇ 'ਚ ਹੋਈ ਜੀ।
ਰਸਤੇ 'ਚ ਹੀ ਹੋਈ ਉਹ ਲੜਕੀ?
ਬਿਲਕੁਲ ਰਸਤੇ 'ਚ ਉਹਨਾਂ ਲੋਕਾਂ ਦੇ, ਉਹ ਡੌਂਕਰਾਂ ਦੇ ਹੱਥ ਵੱਸ ਚੜ੍ਹੀ, ਉਹਨਾਂ ਡੌਂਕਰਾਂ ਨੇ ਆਪਣਾ ਉਹਨੂੰ ਸ਼ਿਕਾਰ ਬਣਾਇਆ, ਹਵਸ ਦਾ ਸ਼ਿਕਾਰ ਬਣਾਇਆ। ਠੀਕ ਹੈ ਜੀ, ਮੈਂ ਤਾਂ ਹੀ ਤੇ ਬਾਰ-ਬਾਰ ਰੌਲਾ ਪਾਉਣਾ ਨਾ, ਉਹ ਮੈਂ ਹੱਥ ਜੋੜਦਾ, ਚਾਹੇ ਤੁਸੀਂ ਜਰਮਨ 'ਚ, ਅਮਰੀਕਾ 'ਚ, ਕੈਨੇਡਾ 'ਚ, ਇੰਗਲੈਂਡ 'ਚ ਕਿਤੇ ਵੀ ਬੈਠੇ ਹੋ ਦੋਸਤੋ, ਆਪਣੇ ਪਰਿਵਾਰ ਨੂੰ ਇਕੱਲਿਆਂ ਨਾ ਬੁਲਾਓ। ਸਾਲ ਰੁਕ ਜਾਓ, 2 ਸਾਲ ਰੁਕ ਜਾਓ। ਤੇ ਜਿਹੜੀਆਂ ਭੈਣਾਂ ਜ਼ਿਆਦੀਆਂ ਕਾਹਲੀਆਂ ਕਿ ਸਾਨੂੰ ਡੌਂਕੀ ਲਾ ਕੇ ਲੈ ਜਾ, ਜੇ ਤੇਰਾ ਸਾਡਾ ਨਹੀਂ ਕੰਮ ਬਣਦਾ ਇਮੀਗ੍ਰੇਸ਼ਨ ਤੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਭੈਣ ਮੇਰੀਓ, ਇੱਕ ਵਾਰੀ ਆਹ ਵੀਡੀਓ ਦੇਖ ਲਿਓ। ਤੇ ਪੰਜਾਬ ਦੀ ਨੌਜਵਾਨੀ ਦਾ ਅਰਬ 'ਚ, ਏਸ਼ੀਆ 'ਚ, ਯੂਕਰੇਨ 'ਚ, ਸਰਬੀਆ 'ਚ ਅੱਜ ਵੀ ਘਾਣ ਹੋ ਰਿਹਾ, ਪਨਾਮਾ ਦੇ ਜੰਗਲਾਂ 'ਚ। ਮੇਰੇ ਵੱਲੋਂ ਮਰਨਾ ਤੇ ਮਰੋ, ਮੈਂ ਸਿੱਧਾ ਪੰਜਾਬੀ 'ਚ ਕਹਿਣਾ, ਪਰ ਮੈਂ ਹਰ ਵੀਡੀਓ 'ਚ ਜਦੋਂ ਵੀ ਮੈਂ ਪੰਜਾਬ ਆਉਂਦਾ, ਮੈਂ ਮਿੰਨਤਾਂ ਕਰਦਾ, ਉਹ ਯਾਰ ਰੱਬ ਦਾ ਹੀ ਵਾਸਤਾ, ਬਸ ਕਰੋ, ਬਸ ਕਰੋ, ਛੱਡ ਦਿਓ ਗਲਤ ਤਰੀਕੇ ਨਾਲ ਜਾਣਾ। ਜਾਣਾ ਤੇ ਲੀਗਲ ਜਾਓ, 6 ਸਾਲ ਲੇਟ ਚੱਲ ਜਾਓ, ਅੱਗੇ ਤੁਹਾਡੀ ਮਰਜ਼ੀ।
ਬਾਈ, ਜਿੱਦਾਂ ਹੁਣ ਕੁੜੀਆਂ ਫਸੀਆਂ, ਤੁਹਾਨੂੰ ਫੋਨ ਆਉਂਦੇ ਨੇ, ਤੁਸੀਂ ਬੜੀਆਂ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਹੋ, ਕੋਸ਼ਿਸ਼ ਕਰਦੇ ਹੋ ਕਿ ਕੁੜੀਆਂ ਦੀ ਹੈਲਪ ਕੀਤੀ ਜਾਵੇ, ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਪਰ ਅਕਸਰ ਦੇਖਿਆ ਜਾਂਦਾ ਕਿ ਹਰ ਇੱਕ ਇਨਸਾਨ ਦੀ ਇੱਕ ਲਿਮਿਟ ਹੁੰਦੀ ਹੈ। ਮੰਨ ਲਓ ਤੁਸੀਂ 10 ਕੁੜੀਆਂ ਛਡਾਤੀਆਂ, 15 ਛਡਾਤੀਆਂ, ਆਖਿਰਕਾਰ ਤੁਹਾਡਾ ਵੀ ਕੰਮਕਾਜ ਹੈ। ਜਦੋਂ ਪੈਸੇ ਦੀ ਡਿਮਾਂਡ ਕੀਤੀ ਜਾਂਦੀ ਹੈ ਕਿ ਇਸ ਕੁੜੀ ਨੂੰ ਛੱਡਣ ਬਦਲੇ ਅਸੀਂ ਤੁਹਾਡੇ ਕੋਲ ਇੰਨਾ ਪੈਸਾ ਲਵਾਂਗੇ, ਉਹ ਪੈਸਾ ਫਿਰ ਤੁਸੀਂ ਕਿਵੇਂ ਭਰਦੇ ਹੋ? ਠੀਕ ਹੈ, ਜਾਂ ਫਿਰ ਮਤਲਬ ਜਿੱਦਾਂ ਮੰਨ ਲਓ ਬਹੁਤ ਸਾਰੇ ਤੁਹਾਡੇ ਕੋਲ ਕੇਸਿਸ ਨੇ, ਤੁਹਾਡੀ ਸਮਰੱਥਾ ਜਾਂ ਸੰਸਥਾਵਾਂ ਦੀ ਸਮਰੱਥਾ ਘੱਟ ਹੈ, ਤਾਂ ਫਿਰ ਇਹਦਾ ਮਤਲਬ ਉਹ ਕੁੜੀਆਂ ਜਿਹੜੀਆਂ ਬਾਕੀ ਦੀਆਂ ਨੇ, ਉਹ ਕਿੱਦਾਂ ਨਿਕਲਣਗੀਆਂ ਉੱਥੋਂ ਦੀ, ਕਿਉਂਕਿ ਪੈਸੇ ਨਹੀਂ ਭਰੇ?
ਦੇਖੋ, ਜ਼ਿਆਦਾਤਰ ਤੇ ਇਹ ਕੇਸਾਂ 'ਚ ਭਾਰਤੀ ਐਮਬੈਸੀਆਂ ਮਦਦ ਕਰਦੀਆਂ। ਜ਼ਿਆਦਾਤਰ ਇਹ ਕੇਸਾਂ 'ਚ, ਜਿੱਦਾਂ ਹੁਣ ਭੈਣ ਜੀ ਨੇ ਸਵਾਲ ਕੀਤਾ ਕਿ ਉਹ ਪੈਸੇ ਕਿੱਥੋਂ ਆਉਂਦੇ ਆ, ਦੇਖੋ, ਅਸੀਂ ਤੇ ਹੈਂਡ ਟੂ ਮਾਊਥ ਹੈ, ਛੋਟੇ ਜਿਹੇ ਬਿਜ਼ਨਸਮੈਨ ਹੈ, ਸਾਡੇ ਕੰਮ ਏਡੇ ਵੱਡੇ ਨਹੀਂ ਹੈਗੇ, ਲੇਕਿਨ ਸਾਡੇ ਇਰਾਦੇ ਵੱਡੇ ਆ, ਸਾਡੀ ਸੋਚ ਵੱਡੀ ਹੈ, ਸਾਡੇ ਕੰਮ ਵੱਡੇ ਆ। ਅਸੀਂ ਕੋਸ਼ਿਸ਼ ਕਰੀਦੀ ਕਿ ਅਸੀਂ ਕਿਸੇ ਕਿਸੇ ਨਾਲ, ਭੈਣ ਭਰਾ ਨਾਲ, ਕਿਸੇ ਸੰਸਥਾ ਨਾਲ, ਜਿੱਦਾਂ ਭਾਈ ਕਨ੍ਹਈਆ ਜੀ ਯੂਕੇ ਟਰਸਟ ਹੈ, ਹੋਰ ਭਾਈ ਮਲੂਕ ਸਿੰਘ ਜਿਹੜੇ ਕਿ ਅੰਮ੍ਰਿਤਸਰ ਏਰੀਆ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਸੰਸਥਾਵਾਂ ਨਾਲ ਅਰਬ ਦੇ ਵਿੱਚ ਜੁੜੇ ਨੇ। ਉਹ ਕੋਸ਼ਿਸ਼ ਕਰਕੇ ਭਾਰਤੀ ਐਮਬੈਸੀ ਤੱਕ ਪਹੁੰਚ ਕੇ ਲੋਕਾਂ ਨੂੰ ਮਿੰਨਤ ਤਰਲਾ ਮਾਰ ਕੇ ਉਹਨਾਂ ਕੁੜੀਆਂ ਨੂੰ ਛੁਡਾਉਂਦੇ ਆ। ਤੇ ਜੇ ਭੈਣ ਜੀ ਮੈਂ ਦੇਖੋ ਸਾਰੀ ਦੁਨੀਆ ਮੈਨੂੰ ਮੇਰੇ ਜਿੰਨੇ ਸਰਕਲ 'ਚ ਮੀਡੀਆ 'ਚ ਲੋਕ ਜਾਣਦੇ ਆ, ਮੈਂ ਇਹ ਗੱਲ ਉਹਨਾਂ ਸਾਹਮਣੇ ਕਹੂੰਗਾ ਕਿ ਮੇਰੇ 'ਚ ਇੰਨੀ ਹਿੰਮਤ ਨਹੀਂ ਕਿ ਮੈਂ ਕਿਸੇ ਦੀ ਧੀ ਭੈਣ ਛੁਡਾ ਸਕਾਂ, ਲੇਕਿਨ ਅਸੀਂ ਹੋਕਾ ਦੇਣ ਵਾਲਿਆਂ 'ਚ ਜ਼ਰੂਰ ਹੈ ਕਿ ਕਹਿੰਦੇ ਹੁੰਦੇ ਮਾਰਨ ਵਾਲੇ ਨਾਲੋਂ ਹਾਕ ਮਾਰਨ ਵਾਲਾ ਵੱਡਾ ਹੁੰਦਾ, ਪਹਿਲਾਂ ਉਹਨੂੰ ਸਜ਼ਾ ਹੁੰਦੀ। ਤੇ ਭਾਈ ਮੈਂ ਵੀ ਇਸੇ ਤਰ੍ਹਾਂ ਕੋਸ਼ਿਸ਼ ਕਰਦਾ ਕਿ ਅਸੀਂ ਮਰਨ ਵਾਲਿਆਂ ਨੂੰ ਫਸਾਉਣ ਵਾਲਿਆਂ ਨਾਲੋਂ ਸਭ ਤੋਂ ਪਹਿਲਾਂ ਹੋਕਾ ਦੇਣ ਵਾਲਿਆਂ 'ਚ ਪਹਿਲ ਦੇ ਆਧਾਰ ਤੇ ਆ ਕਿ ਭਾਈ ਅਸੀਂ ਹੋਕਾ ਦੇ ਸਕਦੇ ਹਾਂ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾਵੇ। ਜਿਹੜੀ ਭੈਣ ਭਰਾ ਇੱਕ ਵਾਰੀ ਫਸ ਗਿਆ, ਉਹਨੂੰ ਇੱਕ ਵਾਰੀ ਤੇ ਛੁਡਾਇਆ ਜਾਵੇ।
ਪਰ ਐਮਬੈਸੀ, ਇਹ ਵੀ ਇੱਕ ਵੱਡਾ ਸਵਾਲ ਹੈ ਮੇਰੇ ਦਿਮਾਗ ਦੇ ਵਿੱਚ, ਮੈਨੂੰ ਸੀ ਇਹ ਜ਼ਰੂਰ ਕਰ ਲੈਣਾ ਚਾਹੀਦਾ ਤੁਹਾਡੇ ਨਾਲ ਵੀ ਐਮਬੈਸੀ ਤੱਕ ਤਾਂ ਜਦੋਂ ਦੇਖੋ ਇੰਡੀਅਨ ਐਮਬੈਸੀ ਤੱਕ ਜਦੋਂ ਪਹੁੰਚਣਾ, ਐਮਬੈਸੀ ਤਾਂ ਉਦੋਂ ਮਦਦ ਕਰੇਗੀ। ਜਿੱਦਾਂ ਹੁਣ ਉਹ ਲੜਕੀ ਹੈ, ਉਹਨੇ ਸਿੱਧਾ ਆਵਾਜ਼ ਮਾਰ ਕੇ ਗੱਲ ਕਹੀ ਹੈ ਕਿ ਮੈਨੂੰ ਇੱਥੇ ਬੰਦ ਕਰਕੇ ਰੱਖਿਆ ਜਾਂਦਾ। ਹੁਣ ਉਹ ਲੋਕ ਜਿਹੜੇ ਉਹਨੂੰ ਬੰਦ ਕਰਕੇ ਰੱਖ ਰਹੇ ਨੇ, ਉੱਥੋਂ ਬੰਦ ਵਿੱਚੋਂ ਕੈਦ ਚੋਂ ਕਢਵਾਉਣਾ, ਉਹ ਕਿੰਨੇ ਕੁ ਚੈਲੰਜਿੰਗ ਕੰਮ ਹੁੰਦਾ ਹੈ?
ਇਸ ਤਰ੍ਹਾਂ ਹੁੰਦਾ ਇਸ ਤਰ੍ਹਾਂ ਹੁੰਦਾ, ਜਿੱਦਾਂ ਮੰਨ ਲਓ ਮੈਂ ਤੇ ਤੁਸੀਂ ਹੋ, ਅਸੀਂ ਦੋਨੇ ਜਾਣੇ ਕੰਮ ਕਰ ਰਹੇ ਹਾਂ ਇਸ ਸ਼ੇਖ ਘਰ ਜਿੱਥੇ ਅੱਜ ਤੁਸੀਂ ਬੈਠੇ ਮੇਰੇ ਕੋਲ, ਹਨਾ।
ਉਹ ਕੁੜੀਆਂ ਨੂੰ ਕਿਵੇਂ ਕੱਢਦੇ ਹੋ?
ਮੰਨ ਲਓ ਤੁਸੀਂ ਇੱਥੇ ਕੰਮ ਕਰਦੇ ਪਏ ਹੋ। ਹੁਣ ਕਈ ਵਾਰੀ ਜਦੋਂ ਕਿਤੇ ਅਗਲੇ ਦੇ ਘਰ ਕੰਮ ਕਰਨ ਗਏ ਜਾਂ ਤੁਹਾਨੂੰ ਆਪਣੀ ਗੱਡੀ 'ਚ ਬੰਦ ਕਰਕੇ ਲੈ ਜਾਂਦੇ, ਕਿਤੇ ਗਾਂਹ ਕੰਮ ਕਰਨ ਜਾਣਾ ਜਾਂ ਜਿੱਥੇ ਜਿੱਥੇ ਤੁਹਾਡੇ ਕੰਮ ਹੈ, ਉੱਥੇ ਕਈ ਵਾਰੀ ਕਈ ਕੁੜੀਆਂ ਕੋਲ ਮੋਬਾਈਲ ਹੈਗਾ, ਉਹ ਫਿਰ ਦਵਾ ਦਵ ਉਹਨੂੰ ਕਹਿ ਦਿੰਦੀ ਕਿ ਪਲੀਜ਼ ਫਲਾਨੇ ਨੰਬਰ ਤੇ, ਭੈਣ ਮੇਰੀਏ ਮੈਂ ਹੱਥ ਜੋੜਦੀ ਹਾਂ, ਫਲਾਨੇ ਨੰਬਰ ਤੇ ਮੇਰਾ ਵਾਇਸ ਮੈਸੇਜ ਭੇਜ ਦੇ ਕਿ ਮੇਰੇ ਘਰ ਵਾਲੇ ਤੱਕ, ਮੇਰੇ ਭਰਾ ਤੱਕ ਜਾਂ ਫਲਾਨੀ ਸੰਸਥਾ ਤੱਕ ਜ਼ੋਰ ਪਾ ਦੇ ਕਿ ਮੈਨੂੰ ਬਚਾ ਲੈ, ਕਿਉਂਕਿ ਉਹਨਾਂ ਕੋਲ ਫੋਨ ਤੇ ਹੁੰਦੇ ਨਹੀਂ, ਪਰ ਜਿਸ ਆਪਣੀ ਪੰਜਾਬੀ ਜਾਂ ਭਾਰਤੀ ਕੁੜੀ ਕੋਲ ਫੋਨ ਹੁੰਦਾ, ਉਹਦੇ ਥਰੂ ਉਹ ਲਿੰਕ ਕਰ ਲੈਂਦੀ।
ਪਰ ਇਹਦੇ ਵਿੱਚ ਕੁਲਵਿੰਦਰ ਬਾਈ, ਤੁਸੀਂ ਲੋਕਾਂ ਦੀ ਕਿੱਡੀ ਕੁ ਗਲਤੀ ਸਮਝਦੇ ਹੋ? ਕਿਉਂਕਿ ਹੁਣ USA donkey ਵਾਲੀ ਗੱਲ ਅਸੀਂ ਕਰੀਏ, ਲਾ ਕੇ ਨੌਜਵਾਨ ਗਏ ਨੇ 45 45, 50 50 ਲੱਖ, ਕਹਿੰਦੇ 50 ਲੱਖ ਕਿਸੇ ਕੋਲ ਨਹੀਂ ਹੁੰਦਾ, ਰਿਸ਼ਤੇਦਾਰੀ ਤੋਂ ਫੜ ਤੜ ਕੇ ਪੈਸੇ ਮੰਗ ਤੰਗ ਕੇ ਮੁੰਡਾ ਬਾਹਰ ਘੱਲਤਾ।
ਬਹੁਤ ਵੱਡੀ।
ਬਾਹਰੋਂ ਜਦੋਂ ਵਾਪਸ ਆਇਆ, ਹੁਣ ਇੰਟਰਵਿਊਆਂ 'ਚ ਪੁੱਤ ਕਹਿੰਦਾ ਪਿਆ ਵੀ ਇੱਥੇ ਹੀ ਖਾ ਲਓ, ਭਾਵੇਂ ਥੋੜੀ ਖਾ ਲਓ, ਪਰ ਏਦਾਂ ਬਾਹਰ ਨਾ ਜਾਓ।
ਭੈਣ ਜੀ, ਬਹੁਤ ਲੋਕਾਂ ਨੇ ਕਿਹਾ ਜਿਨ੍ਹਾਂ ਨੂੰ ਹੱਥ ਕੜੀਆਂ ਲਾ ਰਹੇ ਉਹਨਾਂ ਨੂੰ, ਉਹ ਕ੍ਰਿਮੀਨਲ ਲੋਕ ਹੈ। ਇੱਕ ਗੱਲ ਮੇਰੀ ਕੈਮਰੇ ਤੇ ਚੇਤਾ ਰੱਖਿਓ ਦੋਸਤੋ, ਪੰਜਾਬੀਓ, ਕਦੀ ਵੀ ਕਿਸੇ ਦੇਸ਼ 'ਚ ਤੁਸੀਂ ਕਿਸੇ ਦੇ ਮੁੱਕਾ ਵੀ ਮਾਰ ਦਿੱਤਾ ਨਾ, ਤੁਹਾਨੂੰ ਉਹ ਜਦੋਂ ਤੱਕ ਕੇਸ ਚੱਲਦਾ ਉਦੋਂ ਤੱਕ ਤੁਹਾਨੂੰ ਡਿਪੋਰਟ ਨਹੀਂ ਕਰ ਸਕਦੇ। ਉਹਨਾਂ ਮੇਰੇ ਭਰਾਵਾਂ ਨੂੰ ਬੰਨ੍ਹ ਕੇ ਤਾਂ ਲੈ ਕੇ ਆਂਦੇ ਸੀ ਤਾਂ ਜੋ ਹਿੱਲ ਜਿੱਲ ਨਾ ਕਰਨ, ਸੱਟ ਨਾ ਆਪਣੇ ਲਾ ਲੈਣ ਜਾਂ ਕੋਈ ਐਸੀ ਘਟਨਾ ਨੂੰ ਅੰਜਾਮ ਨਾ ਦੇ ਦੇਣ ਉਸ ਵੇਲੇ ਜਹਾਜ਼ 'ਚ ਕਿ ਉਹ ਸਾਰਾ ਜਹਾਜ਼ ਰੋਕਣਾ ਪਏ, ਕਿਉਂਕਿ ਉਸ ਵੇਲੇ ਜਦੋਂ ਕੋਈ ਵੀ ਬੰਦਾ ਡਿਪੋਰਟ ਹੁੰਦਾ ਨਾ, ਉਹਨੂੰ ਹੱਥ ਕੜੀ ਲਾ ਕੇ ਹੀ, ਪੈਰ ਬੰਨ੍ਹ ਕੇ ਹੀ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ, ਤਾਂ ਜੋ ਬਹਿਣ ਤੋਂ ਪਹਿਲਾਂ ਪਹਿਲਾਂ, ਜਹਾਜ਼ ਉੱਡਣ ਤੋਂ ਪਹਿਲਾਂ ਪਹਿਲਾਂ ਕੋਈ ਐਸਾ ਕੰਮ ਨਾ ਕਰ ਦੇਣ, ਸੱਟ ਫੇਟ ਨਾ ਲਾ ਲੈਣ ਕਿ ਜਹਾਜ਼ ਨੂੰ ਰੋਕਣਾ ਪਏ ਤੇ ਉਹਨੂੰ ਫਿਰ ਲਾਹੁਣਾ ਪਏ।
ਤੇ ਹੁਣ ਜਿੰਨੇ ਵੀ ਸਾਡੇ ਪੰਜਾਬੀ ਇਸ ਪੋਡਕਾਸਟ ਨੂੰ ਦੇਖ ਰਹੇ ਨੇ, ਖਾਸ ਕਰ ਧੀਆਂ, ਜਿੰਨੀਆਂ ਵੀ ਕੁੜੀਆਂ ਨੇ ਜਿਹੜੀਆਂ ਇਸ ਪੋਡਕਾਸਟ ਨੂੰ ਦੇਖ ਰਹੀਆਂ, ਇਸ ਇੰਟਰਵਿਊ ਨੂੰ ਦੇਖ ਰਹੀਆਂ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਬਾਈ ਕੁਲਵਿੰਦਰ ਸਿੰਘ ਫਰਾਂਸ ਵੱਲੋਂ ਕੀ ਅਪੀਲ ਹੈ? ਕਿਉਂਕਿ ਦੇਖਿਆ ਜਾਂਦਾ ਕਿ ਕੁੜੀਆਂ ਵਾਲੇ ਮਸਲੇ ਦੇ ਵਿੱਚ ਅਸੀਂ ਲੋਕ ਗੱਲਾਂ ਤਾਂ ਬਹੁਤ ਕਰਦੇ ਆ, ਪਰ ਐਕਚੁਅਲੀ ਪ੍ਰੈਕਟੀਕਲ ਵਰਕ ਬਹੁਤ ਘੱਟ ਹੈ।
ਦੇਖੋ ਜੀ, ਬਾਬੇ ਨਾਨਕ ਨੇ ਵੀ ਕਿਹਾ ਵਾ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਜਿਹੜੀ ਰਾਜਿਆਂ ਨੂੰ, ਪੀਰਾਂ ਪੈਗੰਬਰਾਂ ਨੂੰ ਜਨਮ ਦਿੰਦੀ ਨਾ, ਤੁਸੀਂ ਉਹਨਾਂ ਨੂੰ ਰੋਲਿਆ ਨਾ ਕਰੋ। ਮੈਂ ਤੇ ਇੱਕੋ ਮੈਸੇਜ ਦਊਂਗਾ ਪੰਜਾਬ ਦੇ ਟਰੈਵਲ ਏਜੰਟਾਂ ਨੂੰ, ਪੰਜਾਬ ਦੇ ਸਰਕਾਰੀ ਸੰਸਥਾਵਾਂ ਨੂੰ, ਪ੍ਰਾਈਵੇਟ ਅਦਾਰਿਆਂ ਨੂੰ ਕਿ ਭਾਈ ਜਦੋਂ ਧੀ ਤੁਹਾਡੇ ਕੋਲ ਕੰਮ ਮੰਗਣ ਆਉਂਦੀ ਨਾ, ਉਹਨੂੰ ਆਪਦੀ ਧੀ ਬਣਾ ਕੇ ਰੱਖ ਕੇ ਨਾ, ਜਿੱਥੇ 10,000 ਦੇਣੀ 15,000 ਸੈਲਰੀ ਦੇ ਦਿਓ, ਜਿੱਥੇ 15 ਦੇਣੀ 20 ਦੇ ਦਿਓ, ਤਾਂ ਉਹ ਤੁਹਾਡੇ ਪੰਜਾਬ ਦੀ ਧੀ ਉਹਨਾਂ ਸ਼ੇਖਾਂ ਕੋਲ ਜਾਂ ਅਰਬ ਜਾਂ ਪਨਾਮਾ ਦੇ ਜੰਗਲਾਂ 'ਚ ਜਾ ਕੇ ਰੁਲੇ ਨਾ। ਮੈਂ ਤੇ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਮੇਰੀ ਹੱਥ ਜੋੜ ਕੇ ਬੇਨਤੀ। ਰਹੀ ਗੱਲ ਵਤਨ ਵਾਪਸੀ ਦੀ, ਪਰਮਾਤਮਾ ਮਿਹਰ ਕਰੇ, ਅਸੀਂ ਹਮੇਸ਼ਾ ਰੌਲਾ ਪਾਉਂਦੇ ਆ। ਮੇਰੇ ਬਹੁਤ ਸਾਥੀ ਆਪਣੇ ਕਾਰੋਬਾਰ ਕੰਮਕਾਰ ਛੱਡ ਕੇ ਪੰਜਾਬ ਦੀ ਧਰਤੀ ਤੇ ਵਸ ਗਏ ਆ। ਗੁਰੂ ਰਾਮਦਾਸ ਕਿਰਪਾ ਕਰਨ, ਅਸੀਂ ਵੀ ਜਲਦੀ ਵਾਪਸ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇਹ ਸਨ ਬਾਈ ਕੁਲਵਿੰਦਰ ਸਿੰਘ ਫਰਾਂਸ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਤਾਂ ਬੜੇ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਪਰ ਬਾਈ ਹੁਣੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਸੰਸਥਾਵਾਂ ਨਾਲ ਜੁੜ ਕੇ ਕੰਮ ਕਰ ਰਹੇ ਨੇ। ਸਭ ਤੋਂ ਵੱਡਾ ਮਸਲਾ ਹੈ ਪੰਜਾਬ ਦੀਆਂ ਲੜਕੀਆਂ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਜਾ ਕੇ ਇਸ ਵਕਤ ਫਸੀਆਂ ਹੋਈਆਂ ਨੇ, ਤਾਂ ਮਾੜੇ ਹਾਲਾਤਾਂ ਚੋਂ ਨਿਕਲ ਰਹੀਆਂ ਨੇ। ਕਿਤੇ ਨਾ ਕਿਤੇ ਇਹ ਇਲੀਗਲ ਰਸਤੇ, ਕਿਤੇ ਨਾ ਕਿਤੇ ਜਿਹੜੇ ਇਹ ਲੜਕੀਆਂ ਅੱਜ ਫਸੀਆਂ ਹੋਈਆਂ ਨੇ, ਇਸ ਦਾ ਕਾਰਨ ਵੀ ਉਹਨਾਂ ਦੇ ਪਰਿਵਾਰ ਤੇ ਲੜਕੀਆਂ ਖੁਦ ਨੇ, ਕਿਉਂਕਿ ਬਿਨਾਂ ਜਾਂਚ ਪੜਤਾਲ ਤੋਂ ਚੁੱਕਿਆ ਹੋਇਆ ਕਦਮ ਤੁਹਾਡੀ ਪੂਰੀ ਜ਼ਿੰਦਗੀ ਜਿਹੜੀ ਆ ਉਹ ਖਰਾਬ ਕਰ ਸਕਦਾ ਹੈ। ਔਰ ਪੰਜਾਬ ਦੀ ਨੌਜਵਾਨੀ ਇਲੀਗਲ ਰਸਤੇ ਅਖਤਿਆਰ ਕਰਕੇ ਖੁਦ ਹੀ ਵਿਦੇਸ਼ਾਂ ਨੂੰ ਪਲਾਇਨ ਕਰ ਰਹੀ ਹੈ। ਬਾਅਦ ਵਿੱਚ ਕੁਝ ਅਜਿਹਾ ਹੋ ਜਾਂਦਾ ਹੈ ਤੇ ਇੱਥੇ ਆ ਕੇ ਸਿਰਫ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਹੁਣ ਕਹਿੰਦੇ ਹਾਂ ਕਿ ਇੱਥੇ ਖਾ ਲਓ, ਪਰ ਥੋੜ੍ਹੀ ਖਾ ਲਓ, ਇੱਥੇ ਖਾ ਲਓ, ਪਰ ਵਿਦੇਸ਼ਾਂ ਦੇ ਵਿੱਚ ਬਹੁਤ ਮੰਦੇ ਹਾਲਾਤ ਨੇ। ਬਾਅਦ ਵਿੱਚ ਅਜਿਹੇ ਕਹਿਣ ਦੇ ਨਾਲ ਜਿਹੜੇ ਮਸਲੇ ਨੇ ਉਹ ਨਹੀਂ ਸੁਲਝਦੇ। ਇਸ ਵੀਡੀਓ ਨੂੰ ਤੁਸੀਂ ਵੀ ਜ਼ਰੂਰ ਸ਼ੇਅਰ ਕਰਿਓ ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜ਼ਿਆਦਾ ਨਾ ਗਰਕੇ, ਕਿਉਂਕਿ ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੇ ਮੁੰਡੇ ਅੱਜ ਬੱਤਰ ਹਾਲਾਤਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਨੇ। ਬਾਕੀ ਇਸ ਪੂਰੇ ਮਸਲੇ ਤੇ ਤੁਹਾਡੇ ਖੁਦ ਦੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਰੋਹਿਤ ਦੇ ਨਾਲ ਮਨਪ੍ਰੀਤ ਕੌਰ, ਸੁਰਖਾਬ ਮੀਡੀਆ, ਜਲੰਧਰ।